ਦੌਰਾ ਹੀ ਪੈਣ ਵਾਲੀ ਗੱਲ ਹੀ ਹੈ ਜੀ, ਘਰੋਂ ਉੱਠੀ ਦਾ ਨਹੀਂ ਹੈਗਾ। ਅੱਜ ਵੀ ਮਰਦੇ ਕੋਲ ਇੱਕ ਪਖਾ ਲੈ ਕੇ ਆਏ ਬਲੱਡਾਂ ਦੀ ਕਣਕ ਮਰ ਗਈ, ਠੇਕੇ ਤੇ ਵਾਹਣ ਸੀ ਸਾਡਾ ਜੀ, ਤੂੜੀ ਵੀ ਨਹੀਂ ਬਚੀ ਜੀ।
ਤੂੜੀ ਵੀ ਨਹੀਂ ਬਚੀ?
ਨਾ ਜੀ, ਢੋਲ ਖਾਲੀ ਖੜਕਦੇ ਨੇ ਨਾ ਨਾ ਤੂੜੀ ਹੈ। ਹੁਣ ਠੇਕਾ ਤੇ ਫੇਰ ਲਈ ਬੈਠੇ ਆ ਉਹੀ ਵਾਹਣ 60,000 ਨੂੰ ਬਾਟ ਨੂੰ। ਹੁਣ ਠੇਕਾ ਕਸੇ ਬਸ ਨਹੀਂ ਹੁਣ ਨਾ ਜੀ, ਦਾਣਾ ਨਹੀਂ ਜਾ ਕੇ ਢੋਲ ਖੜਕਦੇ ਦੇਖ ਲਓ ਚੱਕਦੇ।
ਘਰੇ ਖਾਣ ਨੂੰ ਵੀ ਹੈ?
2200 ਏਕੜ ਜ਼ਮੀਨ ਆ ਪਿੰਡ ਦੀ, ਨੁਕਸਾਨ ਤਾਂ ਸਾਰੇ ਦਾ। 10-12 ਮਣ ਕਿੱਲੇ ਦੀ ਕਣਕ ਨਿਕਲ ਰਹੀ ਹੈ ਇਸ ਵਕਤ, ਉਹ ਵੱਢੀ ਜਾਂਦੇ ਆ। 65 ਮਣ ਵਾਲੀ ਕਣਕ ਸੀਗੀ, ਮੈਂ ਆਪ ਵੱਢੀ ਆ ਜਿੱਦੇ ਮੀਂਹ ਆਇਆ ਉਹਦੇ, ਜਿਹਦੇ ਗੜੇ ਆਏ ਅਸੀਂ ਵੱਢੀ ਜਾਂਦੇ ਸੀ। ਹਾਂ, ਤੀਜੀ ਮਾਰ ਆ ਵੀਰੇ ਇੱਕ ਸਾਲ ਦੇ ਵਿੱਚ। ਹਾਂ, ਪਹਿਲੀ ਵਾਰ ਗੜੇ ਪਏ, ਨਰਮਾ ਐਡਾ ਐਡਾ ਸੀ, ਗੜੇ ਮਾਰਤੇ, ਦੂਜੀ ਵਾਰ ਨਰਮਾ ਬੀਜਿਆ, ਉਹ ਮਾਰ ਪਈ।
ਜਿਹੜੀ ਪਿਛਲੀ ਮਾਰ ਹੋਈ ਆ ਉਹਦਾ ਕੁਝ ਮਿਲਿਆ ਸਰਕਾਰ ਵੱਲੋਂ?
ਨਾ ਨਾ, ਕੁਝ ਨਹੀਂ ਮਿਲਿਆ ਵੀਰੇ ਉਹਦਾ। ਅਸੀਂ ਤਾਂ ਆਪਾਂ ਸਰਕਾਰ ਨੂੰ ਵੀ ਬੇਨਤੀ ਆ ਵੀ ਫੋਕੀਆਂ ਗੱਲਾਂ ਨਾ ਕਰੋ ਯਾਰ, ਦਿਓ ਜੇ ਕੱਲੀ ਉਹੀ ਕਰਨੀ ਹੈ ਜਾਂ ਗਰਦੌਰੀ ਕਰਕੇ ਵੀ ਛੱਡਣਾ, ਉਹਦਾ ਵੀ ਕੋਈ ਫਾਇਦਾ ਨਹੀਂ। ਫਿਰ ਤੁਸੀਂ ਆਓ ਹੀ ਨਾ, ਅਸੀਂ ਸਾਡਾ ਰੱਬ ਨੇ ਮਾਰਿਆ, ਆਪ ਹੀ ਰੱਬ ਦੇਖੂ ਸਾਨੂੰ ਜਿਵੇਂ ਸਾਡੇ ਨਾਲ ਬਣੂ, ਮਹਾਰਾਜ ਨਹੀਂ ਗਾਹਾਂ ਕਰਨ ਵਾਲਾ ਕਰ ਦੂਗਾ।
30 ਕਿੱਲੇ ਸੀਗੇ ਜੀ।
ਅੱਛਾ।
ਸਾਰਾ ਇੱਕ ਥਾਂ ਸੀਗਾ ਜੀ, ਨਾਸ ਹੋ ਗਿਆ ਜਮਾ, 100 ਦਾ 100% ਫੇਲ ਹੋ ਗਏ ਜਮਾ।
30 ਦੇ 30 ਏਕੜ ਗਏ।
ਹਾਂਜੀ।
90% ਨੁਕਸਾਨ ਹੋ ਗਿਆ 18 ਦੇ 18 ਕਿੱਲਿਆਂ ਦਾ। ਪਿਛਲੇ ਸਾਲ ਨਰਮਾ ਮਰ ਗਿਆ ਗੜਿਆਂ ਨਾਲ, ਗੜੇ ਪੈ ਗਏ ਸੀ ਉਦੋਂ, ਮੱਕੀਆਂ ਮਰ ਗਈਆਂ ਸੀ, ਮੂੰਗੀਆਂ ਵੀ ਜੇ ਥੋੜ੍ਹੀਆਂ ਥੋੜ੍ਹੀਆਂ ਉਹ ਵੀ ਮਰ ਗਈਆਂ ਸੀਗੀਆਂ।
ਮੂੰਗੀਆਂ ਦਾ ਮੁਆਵਜ਼ਾ ਮੂਵਜ਼ਾ ਵੀ
ਕਿਸੇ ਦਾ ਕੁਝ ਨਹੀਂ ਮਿਲਿਆ, ਨਾ ਨਾ ਨਾ, ਕੁਝ ਨਹੀਂ ਮਿਲਿਆ ਸੀ।
ਨਰਮੇ ਵੀ ਦੁਬਾਰੇ ਬੀਜੇ ਸੀ ਸਾਰੇ ਜੀ, ਨਰਮੇ ਵੀ ਦੁਬਾਰੇ ਬੀਜੇ ਸੀਗੇ ਜੀ।
ਇਹ ਸਰਕਾਰ ਨੇ ਦਿੱਤਾ ਕੁਝ?
ਨਾ ਜੀ, ਨਰਮੇ ਵੀ ਦੁਬਾਰੇ ਬੀਜੇ, ਸਾਰਾ ਨਰਮਾ ਫੇਲ ਹੋ ਗਿਆ ਸੀਗਾ ਜੀ, ਗੜੇ ਪੈ ਗਏ ਸੀ ਉਦੋਂ ਵੀ, ਕੁਝ ਨਹੀਂ ਦਿੱਤਾ ਜੀ।
16 ਕਿੱਲੇ।
ਆਪਦੀ ਹੈ?
ਪੰਜਾਬ ਦੀ ਸੀਗੀ ਜੀ, ਠੇਕੇ ਤੇ ਵੀ ਕੁਛ ਨਹੀਂ ਬਚਿਆ ਜੀ।
ਸਾਰੀ ਦੀ
ਸਾਰੀ ਸਾਰੀ ਖਤਮ ਹੋ ਗਈ ਜੀ। ਜਿਵੇਂ ਮਾਨ ਸਰਕਾਰ ਜਿਹੜੇ ਵਾਅਦਿਆਂ ਤੇ ਆਈ ਸੀਗੀ ਵੀ ਅਸੀਂ ਗਰਦੌਰੀ ਬਾਅਦ 'ਚ ਕਰਾਂਗੇ, ਪਹਿਲਾਂ ਤੁਹਾਡੇ ਖਾਤੇ 'ਚ ਪੈਸੇ ਆ ਜਾਣਗੇ, ਪਰ ਬਿਲਕੁਲ ਉਲਟ ਹੋ ਗਿਆ ਜੀ। ਐਮਐਸਪੀ ਵਾਲੀ ਚੁਟਕੀ ਮਾਰ ਕੇ ਕਹਿੰਦੀ ਸੀਗੀ, ਉਹ ਅੱਜ ਬਾਪੂ ਨੂੰ ਲੱਭ ਰਹੀ ਆ ਕੇਜਰੀਵਾਲ ਨੂੰ ਵੀ ਉਹ ਮੈਨੂੰ ਕਿੱਥੇ ਮਿਲੂਗਾ। ਅਸੀਂ ਤਾਂ ਇਹ ਵੀ ਮੰਗ ਕਰਦੇ ਹਾਂ ਸਰਕਾਰ ਤੋਂ ਵੀ ਸਾਰੇ ਫਸਲਾਂ ਦੇ ਅਸੀਂ ਬੀਮੇ ਦੇਣ ਨੂੰ ਤਿਆਰ ਹਾਂ, ਜਿਵੇਂ ਹਰਿਆਣਾ 'ਚ ਹੈ। ਜੇ ਅਸੀਂ ਬੀਮੇ ਦੇ ਕੇ ਸਾਡੇ ਕੋਈ ਨੁਕਸਾਨ ਤੋਂ ਬਚਾਅ ਹੁੰਦਾ, ਅਸੀਂ ਇਹ ਵੀ ਤਿਆਰ ਹਾਂ।
ਹੁਣ ਬੰਦੇ ਨੂੰ ਖਾਣ ਨੂੰ ਵੀ ਨਹੀਂ ਹੈਗੀ, ਖਾਣ ਤੋਂ ਵੀ ਵਾਂਝੇ ਬੈਠੇ ਨੇ ਲੋਕ। ਹੁਣ ਢੋਲਾਂ 'ਚ ਵੀ ਮੁੱਕ ਗਈਆਂ, ਢੋਲਾਂ 'ਚ ਵੀ ਹੈ ਨਹੀਂ, ਤੂੜੀਆਂ ਵੀ ਹੈ ਨਹੀਂ ਲੋਕਾਂ ਦੇ, ਸਾਰਾ ਕੁਝ ਇਹਦੇ ਵਿੱਚ ਹੀ ਆਉਂਦਾ।
ਬਈ ਆਪ ਵੀ ਭੁੱਖੇ, ਪਸ਼ੂ ਵੀ ਭੁੱਖੇ।
ਭੁੱਖੇ, ਹਾਂ, ਭੁੱਖੇ, ਪਸ਼ੂ ਵੀ ਭੁੱਖੇ।
ਤੇ ਦੁਬਾਰੇ ਗੜੇ ਆਉਣੇ ਕਰਕੇ ਪਹਿਲਾਂ ਲੰਘ ਗਏ, ਦੁਬਾਰਾ ਫੇਰ ਆ ਗਏ ਜੀ। ਪੱਲੇ ਨਹੀਂ ਆਉਣਾ ਜੀ, ਕਿਰਪਾਨ ਦੇ ਬੱਲੀਆਂ ਟੁੱਟ ਕੇ ਥੱਲੇ ਡੇ।
ਆਪਣੇ ਕੋਲ 14 ਏਕੜ ਕਣਕ ਹੈ ਜੀ। ਇੱਥੇ ਤਾਂ 5-7 ਮਣ ਦਾਣੇ ਰਹਿ ਗਏ ਕਿੱਲੇ ਦੇ। 90% ਨੁਕਸਾਨ ਹੈ ਜੀ ਇੱਥੇ।
90%?
ਹਾਂ, 90% ਨੁਕਸਾਨ ਹੈ ਜੀ ਇੱਥੇ।
ਕਿੰਨੀ ਬਾਪੂ ਜੀ ਤੁਹਾਡੀ ਕਿੰਨੀ?
8 ਕਿੱਲੇ ਵੀ।
ਕੀ ਬਚਿਆ ਉਹ ਚੋਂ?
ਕੁਛ ਨਹੀਂ ਬਸ।
8 ਦੇ 8 ਕਿੱਲੇ ਇਹੋ ਜਿਹਾ ਨੁਕਸਾਨ ਪਹਿਲਾਂ ਨੇੜੇ ਤੇੜੇ?
ਖਤਮ ਹੈ ਜਮਾ। ਨਹੀਂ, 58 ਸਾਲ ਦੇ ਹੋ ਗਏ ਜੀ, ਅੱਜ ਪਹਿਲੀ ਵਾਰ ਦੇਖਿਆ। ਐਡੀ ਉਮਰ ਹੋ ਗਈ, ਕਦੇ ਨਹੀਂ ਐਡਾ ਗੜਿਆਂ ਦਾ ਨੁਕਸਾਨ ਦੇਖਿਆ ਸੀ ਵੀ ਕੀ ਲੱਗਦਾ ਐਡਾ ਵੱਡਾ ਨੁਕਸਾਨ ਹੋ ਗਿਆ।
ਇਸ ਵੇਲੇ ਪਿੰਡ ਭੰਮੇ ਕਲਾਂ ਦੇ ਖੇਤਾਂ ਦੇ ਵਿੱਚ ਆ, ਜਿਹੜਾ ਪਿਛਲੇ ਦਿਨਾਂ ਦੇ ਵਿੱਚ ਨੁਕਸਾਨ ਕਣਕ ਦੀ ਫਸਲ ਦਾ ਹੋਇਆ, ਉਹ ਜਾਣਨ ਦੇ ਲਈ ਪਿੰਡ ਭੰਮੇ ਕਲਾਂ ਦੇ ਵਿੱਚ ਪਹੁੰਚੇ ਹਾਂ। ਪਿੰਡ ਭੰਮੇ ਕਲਾਂ ਦੇ ਕਿਸਾਨ ਵੀਰ ਸਾਡੇ ਨਾਲ ਨੇ, ਉਹਨਾਂ ਦੀ ਜ਼ੁਬਾਨੀ ਸੁਣਾਂਗੇ ਕਿ ਕਿਸ ਤਰ੍ਹਾਂ ਦੇ ਨਾਲ ਆਪਣੇ ਪੁੱਤਾਂ ਵਾਂਗੂ ਪਾਲੀ ਹੋਈ ਫਸਲ ਜਦੋਂ ਐਨ ਮੌਕਾ ਸੀ ਉਸ ਨੂੰ ਵੱਢਣ ਦਾ, ਪੈਸਾ ਆਪਣੀਆਂ ਜੇਬਾਂ ਦੇ ਵਿੱਚ ਪਾਉਣ ਦਾ, ਤਾਂ ਐਨ ਮੌਕੇ ਤੇ ਬੁੱਕਲ ਦੇ ਵਿੱਚੋਂ ਰੱਬ ਜਿਹੜਾ ਕਿਵੇਂ ਕੁਦਰਤ ਖੋਹ ਕੇ ਫਸਲ ਜਿਹੜੀ ਆ ਉਹਨਾਂ ਦੀ ਉਹ ਲੈ ਗਈ ਆ। ਬਾਪੂ ਜੀ, ਕਿੰਨੀ ਫਸਲ ਆ ਤੁਹਾਡੀ? ਤੁਹਾਡੀ ਕਿੰਨੀ ਜ਼ਮੀਨ ਕਣਕ ਸੀ, ਕਿੰਨੇ ਏਕੜ ਸੀ?
ਕਣਕ ਇੱਥੇ 60 ਮਣ ਦੇ ਝਾੜ ਵਾਲੀ ਸੀਗੀ ਜੀ।
ਤੁਹਾਡੀ ਕਿੰਨੇ ਏਕੜ ਸੀ ਕੁੱਲ?
ਆਪਣੇ ਕੋਲ 14 ਏਕੜ ਕਣਕ ਹੈ ਜੀ।
ਆਪਦੀ ਹੈ ਕਿ ਠੇਕੇ ਤੇ ਸੀ?
ਨਹੀਂ ਨਹੀਂ, ਆਪਣੇ ਕੋਲੇ ਆਪਦੀ ਹੈ ਜੀ।
ਆਪਦੀ ਸੀ। ਤੇ ਕੁਝ ਬਚਿਆ ਬਾਪੂ ਜੀ ਉਹ ਚੋਂ ਕਿ?
ਹਾਂਜੀ ਹਾਂਜੀ। ਆਪਣੇ ਉਹ ਤਾਂ ਉਧਰ ਤਾਂ ਬਚਿਆ ਜੀ। ਉਹ ਨੁਕਸਾਨ ਹੈ
ਜਿੱਥੇ ਆ ਨੁਕਸਾਨ ਹੋਇਆ ਇੱਥੇ ਕੁਝ?
ਇੱਥੇ ਤਾਂ ਨਹੀਂ ਬਚਿਆ ਜੀ, ਇੱਥੇ ਤਾਂ 5-7 ਮਣ ਦਾਣੇ ਰਹਿ ਗਏ ਕਿੱਲੇ ਦੇ।
ਕੁਝ? ਅੱਛਾ।
ਹਾਂ, 90% ਨੁਕਸਾਨ ਹੈ ਜੀ ਇੱਥੇ। ਹਾਂ, 90% ਨੁਕਸਾਨ ਹੈ ਜੀ ਇੱਥੇ।
90% ਨੁਕਸਾਨ। ਕਿੰਨੀ ਬਾਪੂ ਜੀ ਤੁਹਾਡੀ ਕਿੰਨੀ?
8 ਕਿੱਲੇ ਵੀ।
8 ਕਿੱਲੇ ਆ।
ਹਾਂ, 4 ਕਿੱਲੇ ਠੇਕੇ ਤੇ ਹੈ।
ਠੇਕੇ ਤੇ ਕਿ ਆਪਦੀ? ਤੇ ਕੀ ਬਚਿਆ ਉਹ ਚੋਂ?
ਕੁਛ ਨਹੀਂ, ਬਸ ਆਹੀ ਹਾਲ ਹੈ ਸਾਰੇ।
ਸਾਰਾ 8 ਦੇ 8 ਕਿੱਲੇ ਤੇ ਫਿਰ ਕਿਵੇਂ ਕੋਈ ਤੂੜੀ ਤੰਦ ਜਾਂ ਕੁਝ ਨਿਕਲੂ?
ਪੰਜ, ਹਾਂ, ਖਤਮ ਹੈ ਜਮਾ। ਦੇਖੋ ਫਿਰ ਗਾਹਾਂ ਕੀ ਬਣਨਾ, ਹੁਣ ਇਹ ਚੋਂ ਕੀ ਬਣੂ ਤੁਹਾਨੂੰ ਦਿਸਦਾ ਹੀ ਹੈ। ਤੂੜੀ ਵੀ ਨਹੀਂ ਬਣਦੀ, ਮਸ਼ੀਨ ਵੀ ਕੁਛ ਨਹੀਂ, ਵੱਢ ਵਢਾਈ ਹੈ ਤਾਂ ਬਸ ਖਟੀ ਦਾ ਨਹੀਂ ਜੱਟ ਵਾਲੀ ਗੱਲ ਤੋਂ।
ਕੁਛ ਵੀ ਨਹੀਂ।
ਹਾਂ, ਨਹੀਂ, 58 ਸਾਲ ਦੇ ਹੋ ਗਏ ਜੀ, ਅੱਜ ਪਹਿਲੀ ਵਾਰ ਦੇਖਿਆ।
ਇਹੋ ਜਿਹਾ ਨੁਕਸਾਨ ਪਹਿਲਾਂ ਨੇੜੇ ਤੇੜੇ ਦੇਖਿਆ? ਅੱਛਾ।
ਹਾਂ, ਐਡੀ ਉਮਰ ਹੋ ਗਈ, ਕਦੇ ਨਹੀਂ ਐਡਾ ਗੜਿਆਂ ਦਾ ਨੁਕਸਾਨ ਦੇਖਿਆ ਸੀ ਵੀ ਕੀ ਲੱਗਦਾ ਐਡਾ ਵੱਡਾ ਨੁਕਸਾਨ ਹੋ ਗਿਆ।
ਇਹ ਤਾਂ ਮਤਲਬ ਲਾਉਣੀ ਸੀ ਮਸ਼ੀਨ ਸੀ ਇੱਕ ਅੱਧੇ ਦਿਨ ਤੱਕ ਜਿਵੇਂ।
ਬਟ ਅੱਜ ਹੀ ਸਟਾਰਟ ਸੀ ਜੀ, ਵਿਸਾਖੀ ਤੋਂ ਬਾਅਦ ਸਟਾਰਟ ਹੀ ਸੀ ਕੰਮ, ਵਾਢੀ ਦਾ ਪੱਕਿਆ ਸੀ ਕੰਮ ਤਾਂ ਜਮਾ।
ਅੱਜ ਸਵੇਰੇ ਹੋਈ। ਅੱਛਾ।
ਹੁਣ ਇਹ ਗਿੱਲਾ ਵਾਹਣ ਹੈ, ਮਸ਼ੀਨ ਨਹੀਂ ਵੱਢਦੀ, ਹੁਣ ਇਹ ਵੀ ਦਿੱਕਤ ਆ ਗਈ।
ਹਾਂ, ਇਹ ਕਿੱਥੇ ਤੇ ਇਹਦੇ ਸਿਰੋਂ ਆ ਬਾਪੂ ਜੀ ਜਾਂ ਫਿਰ ਹੋਰ ਵੀ ਕੋਈ ਹੈ ਕੰਮਕਾਰ?
ਨਹੀਂ, ਹੋਰ ਖੇਤੀ ਹੈ ਵੀਰੇ ਇਕੱਲੀ ਖੇਤੀ ਹੈ ਲਈ।
ਖੇਤੀ ਸਿਰ ਤੋਂ ਹੀ ਆ। ਤੇ ਫਿਰ ਇਹ ਤਾਂ ਗਾਂਹ ਵੀ ਕਰਜ਼ਾ ਕੱਪਾ ਹੋਊਗਾ ਪਿੱਛੇ ਵੀ, ਤੇ ਇਹ ਤਾਂ ਹੋਰ ਪੈ ਗਿਆ ਪੱਲੇ।
ਹਾਂ, ਸਾਰਾ ਕੁਛ ਹੀ ਹੈ, ਹੋਰ ਪੈ ਗਿਆ ਜੀ।
ਕੀ ਰੇਟ ਨੂੰ ਸੀ ਠੇਕਾ?
60,000 ਨੂੰ ਜੀ।
60,000 ਨੂੰ ਠੇਕੇ ਤੇ।
ਹਾਂ ਹਾਂ, ਬਸ ਦੇਖੋ ਜੀ, ਇਹ ਕੋਈ ਸਰਕਾਰਾਂ ਮਦਦ ਕਰਨ ਕਿਸੇ ਲੋਟ।
ਉਹ ਤਾਂ ਪੱਲੇ ਪਿਆ ਹੀ ਪਿਆ। ਫਿਰ ਕਿਵੇਂ ਚੱਲੂ ਅੱਗੇ ਹੁਣ? ਹੈ ਉਮੀਦ ਕੋਈ ਸਰਕਾਰ?
ਦੇਖੋ ਜੀ, ਕਰੋ ਗੱਲਬਾਤ, ਤੁਸੀਂ ਵੀ ਕਰਦੇ ਹੋ, ਬਾਕੀ ਉਹਦਾ ਅਸੀਂ ਵੀ ਕਰਾਂਗੇ, ਰੋਮਾ ਪਿੱਟਾਂਗੇ ਤਾਂ ਹੈਗੀ ਜੀ, ਇੰਨੀ ਕੁ ਉਮੀਦ ਹੈਗੀ ਹੈ।
ਹਾਂ ਹਾਂ। ਕਿੰਨਾ ਕਿੰਨਾ ਖਰਚਾ ਹੋ ਗਿਆ ਹੁਣ ਤੱਕ ਕਿੱਲੇ ਤੇ? ਹੈ ਕੋਈ ਆਈਡੀਆ ਅਨੁਮਾਨ?
ਖਰਚਾ ਹੋ ਜਾਂਦਾ ਜੀ 16-17 ਹਜ਼ਾਰ ਰੁਪਇਆ ਕਿੱਲੇ ਦਾ ਵੱਢਣ ਤੋਂ ਬਿਨਾਂ।
ਅੱਛਾ।
ਹਾਂ, ਸਪਰੇਹਾਂ ਸਪਰੂਹਾਂ ਕਈ ਕਈ ਰੇਹਾਂ ਸਾਰਾ ਕੁਛ ਹੀ।
ਉਹ ਵੀ ਸਾਰਾ ਵੀ ਆਪਾਂ ਲਾ ਕੇ ਪੱਲੇ ਹੀ ਪੈ ਗਿਆ।
ਹਾਂ
ਕਿੰਨਾ ਬਾਈ ਤੁਹਾਡਾ?
ਸਾਡੇ ਕੋਲ ਹੈਗੇ ਜੀ 15-16 ਏਕੜ।
ਹਾਂ।
ਬਾਕੀ ਸਰੇ ਮੇਨ ਗੱਲ ਇਹ ਹੈ ਜੀ, ਇਹਦਾ ਸਾਲ ਭਰ ਦੀ ਖੇਤੀ ਹੁੰਦੀ ਹੈ ਇੱਕ।
ਹੂੰ
ਕਣਕ ਖਾਣ ਦੇ ਬਿਲਕੁਲ ਇੱਕ ਵਾਰੀ ਆਉਂਦੀ ਹੈ ਸਾਲ ਚੋਂ।
ਹੂੰ ਹੂੰ
ਹੁਣ ਬੰਦੇ ਨੂੰ ਖਾਣ ਨੂੰ ਵੀ ਨਹੀਂ ਹੈਗੀ, ਖਾਣ ਤੋਂ ਵੀ ਵਾਂਝੇ ਬੈਠੇ ਨੇ ਲੋਕ,
ਹੂੰ ਹੂੰ।
ਠੀਕ ਹੈ ਨਾ।
ਇਹਨਾਂ ਨੇ ਪਸ਼ੂ ਖਾਣੇ।
ਅੱਛਾ, ਮੂਹਰੇ ਪ੍ਰੋਸੈਸ ਹੁੰਦਾ ਹਜੇ, ਜਿਵੇਂ ਸਾਉਣੀ ਦੀ ਖੇਤੀ ਹੁੰਦੀ ਆ, ਸਾਉਣੀ 'ਚ ਨੁਕਸਾਨ ਹੋ ਜਾਂਦਾ ਮਾੜਾ ਮੋਟਾ, ਹਾੜੀ 'ਚ ਭਰਪਾਈ ਹੋ ਜਾਂਦੀ ਆ।
ਹੂੰ ਹੂੰ ਹੂੰ
ਹੁਣ ਕੋਈ ਭਰਪਾਈ ਵੀ ਨਹੀਂ ਹੁੰਦੀ, 8 ਮਹੀਨਿਆਂ ਤੋਂ ਇੱਕ ਵਾਰਾਂ ਉਹ ਹੁੰਦੀ ਆ, ਦੁਬਾਰੇ ਉਹਦਾ ਨੁਕਸਾਨ ਵੱਡਾ ਹੋ ਜਾਂਦਾ ਜੀ ਮੂਹਰੇ।
ਵੱਡਾ ਹੋਇਆ।
ਹਾਂ, ਹੁਣ ਢੋਲਾਂ 'ਚ ਵੀ ਮੁੱਕ ਗਈਆਂ, ਢੋਲਾਂ 'ਚ ਵੀ ਹੈ ਨਹੀਂ, ਤੂੜੀਆਂ ਵੀ ਹੈ ਨਹੀਂ ਲੋਕਾਂ ਦੇ, ਸਾਰਾ ਕੁਛ ਇਹਦੇ ਵਿੱਚ ਹੀ ਆਉਂਦਾ।
ਜਿਹੜੀ ਖਾਣ ਵਾਲੀ ਸੀ। ਹਾਂ ਬਈ ਆਪ ਵੀ ਭੁੱਖੇ, ਪਸ਼ੂ ਵੀ ਭੁੱਖੇ।
ਭੁੱਖੇ, ਹਾਂ, ਭੁੱਖੇ ਪਸ਼ੂ ਵੀ ਭੁੱਖੇ ਆ, ਇਹ ਤਾਂ
ਹਾਂ ਜੀ।
ਹੂੰ ਹੂੰ।
ਆਪਾਂ ਨੂੰ ਆਟੋਮੈਟਿਕ ਪਤਾ ਹੀ ਲੱਗੀ ਜਾਂਦਾ ਜੀ, ਸਾਲ ਭਰ ਤੋਂ ਆਉਂਦੀ ਆ।
ਆਪਦੀ ਸੀ ਬਾਪੂ ਜੀ ਉਹ ਬਾਈ, ਆਪਦੀ ਸੀ ਜਾਂ?
ਨਹੀਂ, ਸਾਡੇ ਕੋਲ ਤਾਂ ਆਪਦੀ ਵੀ ਸੀਗੀ, ਠੇਕੇ ਤੇ ਵੀ ਫਿਰ ਵੀਰਾਂ ਨੇ ਲੈਤੀਆਂ ਨੇ ਵਾਧੂ ਵੀਰਾਂ ਨੇ।
ਹਾਂ ਹਾਂ। ਤੁਹਾਡੀ ਕਿੰਨੀ ਕੁ ਬਚੀ ਆ? ਕੁਝ ਬਚਿਆ ਵਿੱਚੋਂ ਕਿ ਨਹੀਂ?
ਨਹੀਂ, ਕੁਛ ਨਹੀਂ ਬਚਿਆ ਜੀ, ਬਸ 5-7 ਮਣ ਕਿੱਲੇ ਵਾਲੀ ਆ।
ਉਹ ਬਚੀ ਆ?
ਹਾਂ, ਉਹ ਬਚੀ ਆ। ਉਹ ਵੀ ਹੁਣ ਮਸ਼ੀਨਾਂ ਵਾਲਿਆਂ ਤੋਂ ਵਢਾਵਾਂਗੇ, ਮਸ਼ੀਨਾਂ ਵਾਲੇ ਵੀ ਕੀ ਕਰਨਗੇ ਵਿਚਾਰੇ? ਨੁਕਸਾਨ ਨਾਲ ਮਸ਼ੀਨਾਂ ਵਾਲਿਆਂ ਦਾ ਨੁਕਸਾਨ ਹੋਊਗਾ, ਥੱਲੇ ਘਰਸਾ ਘਰਸਾ ਕੇ ਵੱਢਣੀਆਂ ਪੈਣਗੀਆਂ ਜੇ ਕੋਈ ਬੱਲੀ ਆਊ ਹੱਥ 'ਚ ਤਾਂ ਮਸ਼ੀਨਾਂ ਵਾਲੇ।
ਪਰ ਇਹੀ ਫਸਲ ਨੇ ਤਾਂ ਦੜਾ ਜਿਹਾ ਪੂਰਾ ਕਰਨਾ ਹੁੰਦਾ।
ਇਹ ਮੇਨ ਗੱਲ ਤਾਂ ਇਹੀ ਹੁੰਦੀ ਹੈ ਨਾ, ਕਣਕ ਦੀ ਮੇਨ ਦੀ ਹੁੰਦੀ ਆ ਸਭ ਤੋਂ ਵੱਡੀ ਗੱਲ। ਉਹ ਜਿਹੜੀ ਹੁੰਦੀ ਆ ਕੱਤੇ ਵਾਲੀ, ਉਹਦਾ ਕੁਛ ਨਰਮਾ ਨਿਕਲ ਜਾਂਦਾ, ਕੁਛ ਝੋਨਾ, ਕੁਛ ਕਿਵੇਂ ਕੁਛ ਕਿਵੇਂ, ਇਸ ਲੋਟ ਉਹ ਹੋ ਜਾਂਦਾ ਗਾ।
ਕਿੰਨੀ ਆ ਬਾਈ ਜੀ?
16 ਕਿੱਲੇ।
ਆਪਦੀ ਹੈ?
ਪੰਜਾਬ ਦੀ ਸੀਗੀ ਜੀ, ਠੇਕੇ ਤੇ ਵੀ ਕੁਛ।
ਹਾਂ।
ਕੁਛ ਨਹੀਂ ਬਚਿਆ ਜੀ।
ਸਾਰੀ ਦੀ
ਸਾਰੀ ਸਾਰੀ ਖਤਮ ਹੋ ਗਈ ਜੀ। ਜਿਵੇਂ ਮਾਨ ਸਰਕਾਰ ਜਿਹੜੇ ਵਾਅਦਿਆਂ ਤੇ ਆਈ ਸੀਗੀ ਵੀ ਅਸੀਂ ਗਰਦੌਰੀ ਬਾਅਦ ਚ ਕਰਾਂਗੇ, ਪਹਿਲਾਂ ਤੁਹਾਡੇ ਖਾਤੇ 'ਚ ਪੈਸੇ ਆ ਜਾਣਗੇ, ਪਰ ਬਿਲਕੁਲ ਉਲਟ ਹੋ ਗਿਆ ਜੀ। ਐਮਐਸਪੀ ਵਾਲੀ ਚੁਟਕੀ ਮਾਰ ਕੇ ਕਹਿੰਦੀ ਸੀਗੀ, ਉਹ ਅੱਜ ਬਾਪੂ ਨੂੰ ਲੱਭ ਰਹੀ ਆ ਕੇਜਰੀਵਾਲ ਨੂੰ ਵੀ ਉਹ ਮੈਨੂੰ ਕਿੱਥੇ ਮਿਲੂਗਾ। ਸਾਡੀ ਤਾਂ ਇਹ ਵੀ ਮੰਗ ਕਰਦੇ ਹਾਂ ਸਰਕਾਰ ਤੋਂ ਵੀ ਸਾਡੇ ਫਸਲਾਂ ਦੇ ਅਸੀਂ ਬੀਮੇ ਦੇਣ ਨੂੰ ਤਿਆਰ ਹਾਂ, ਜਿਵੇਂ ਹਰਿਆਣਾ 'ਚ ਹੈ।
ਹਾਂ।
ਜੇ ਅਸੀਂ ਬੀਮੇ ਦੇ ਕੇ ਸਾਡੇ ਕੋਈ ਨੁਕਸਾਨ ਤੋਂ ਬਚਾਅ ਹੁੰਦਾ, ਅਸੀਂ ਇਹ ਵੀ ਤਿਆਰ ਹਾਂ। ਭਗਵੰਤ ਮਾਨ ਸਾਹਿਬ ਨੂੰ ਇਹ ਬੇਨਤੀ ਆ।
ਹੁਣ ਤੱਕ ਕੋਈ ਸਰਕਾਰੀ ਅਧਿਕਾਰੀ ਕੋਈ ਆ ਕੇ ਢੁਕਿਆ ਹੋਵੇ?
ਮੌਜੂਦਾ ਐਮਐਲਏ ਕੋਈ ਨਹੀਂ ਆਇਆ, ਕਿਸੇ ਦੀ ਸਾਰ ਨਹੀਂ ਪੁੱਛੀ ਆ ਕੇ।
ਕੋਈ ਅਧਿਕਾਰੀ?
ਵੋਟਾਂ ਵੇਲੇ ਬਥੇਰੇ ਆਏ ਸੀਗੇ, ਹੁਣ ਫਿਰ ਮੂਹਰੇ ਵੋਟਾਂ ਨੇ, ਫਿਰ ਇਹਨੇ ਆਪਦਾ ਕੰਮ ਕਰਨੇ ਨੇ।
ਹਾਂ,
ਕੋਠਿਆਂ 'ਚ ਬੈਠੇ ਨੇ, ਮਹਿਲਾਂ 'ਚ ਬੈਠੇ ਨੇ, ਕੋਈ ਘਰੇ ਨਹੀਂ ਨਿਕਲਿਆ। ਜ਼ਿਮੀਂਦਾਰ ਵਾਲਾ ਧੁੱਪਾਂ 'ਚ ਤਪਦਾ ਫਿਰਦਾ ਗਾ, ਕੋਈ ਇਹਨਾਂ ਨੇ ਗੱਲ ਨਹੀਂ ਸੁਣੀ।
ਕਿੰਨੀ ਏਕੜ ਤੁਹਾਡੇ ਪਿੰਡ ਦੀ ਇਕੱਲੇ ਦੀ ਗੱਲ ਕਰਨ ਤਾਂ ਟੋਟਲ ਕਿੰਨੇ ਏਕੜ ਦਾ ਖਰਾਬਾ ਹੋਇਆ?
ਸਾਡੇ ਪਿੰਡ ਦਾ ਜੀ, ਸਾਡੇ ਪਿੰਡ ਦਾ ਹੈਗਾ 700 ਏਕੜ ਘੱਟੋ ਘੱਟ।
ਘੱਟੋ ਘੱਟ?
ਘੱਟੋ ਘੱਟ, ਹਾਂ, ਇੱਥੋਂ ਲੈ ਕੇ ਜੀ ਐਂ ਲੰਘਿਆ ਜੀ ਇਹ। ਤੇ ਦੁਬਾਰਾ ਹੀ ਗੜੇ ਆਉਣੇ ਕਰਕੇ ਪਹਿਲਾਂ ਲੰਘ ਗਏ, ਦੁਬਾਰਾ ਫੇਰ ਆ ਗਏ ਜੀ। ਹੁਣ ਇਹ ਜ਼ਿਆਦਾ 10% ਵੀ ਮੈਂ ਤਾਂ ਕਹਿੰਦਾ ਵੀ 90 ਕੀ 100% ਹੀ ਹੈ ਜੀ। ਕੋਈ ਪੱਲੇ ਨਹੀਂ ਆਉਣਾ ਜੀ। ਕਿਰਪਾਨ ਦੇ ਬੱਲੀਆਂ ਟੁੱਟ ਕੇ ਥੱਲੇ ਡੇ ਪਈਆਂ, ਉਹ ਕਿਰਪਾਨ ਦੇ ਵਿੱਚ ਨਹੀਂ ਆਉਣੀ।
ਆਉਣੀ ਨਹੀਂ। ਕਿੰਨੀ ਆ ਬਾਈ?
ਹਾਂਜੀ ਵੀਰੇ।
ਕਿੰਨੀ ਏਕੜ?
4.5 ਵੀਰੇ।
ਤੇ ਕਿੰਨਾ ਬਚਿਆ ਕੁਛ?
ਕੁਛ ਨਹੀਂ ਬਚਿਆ ਹੈਗਾ।
ਆਪਦੀ ਸੀ ਜਾਂ ਠੇਕੇ ਤੇ ਸੀ ਬਾਈ?
ਠੇਕੇ ਤੇ ਵੀ ਸੀਗੀ, ਆਪਦੀ ਵੀ ਥੋੜੀ।
ਕੀ ਰੇਟ ਨੂੰ ਠੇਕਾ ਸੀ?
ਠੇਕਾ ਸੀਗਾ ਵੀਰੇ 55 ਨੂੰ।
55 ਨੂੰ। ਤੇ ਸਾਰਾ ਕੁਝ ਪੱਲੇ?
ਸਾਰਾ, ਹਾਂ।
ਕੋਈ ਆ ਕੇ ਬਾਈ ਹੁਣ ਤੱਕ ਢੁਕਿਆ ਹੋਵੇ?
ਨਹੀਂ, ਕੋਈ ਨਹੀਂ ਪਹੁੰਚਿਆ ਹੈਗਾ ਅਜੇ ਤੱਕ ਤਾਂ।
ਕਿਸੇ ਨੇ ਨਹੀਂ?
ਨਾ ਨਾ ਨਾ, ਕਿਸੇ ਨੇ ਕੁਛ ਨਹੀਂ ਪੁੱਛਿਆ।
ਫਿਰ ਕਿਵੇਂ ਚੱਲੂ ਅੱਗੇ ਬਾਈ ਹੁਣ ਖਰਚਾ ਕੱਪਾ?
ਦੇਖਦੇ ਆ ਵੀਰੇ, ਹਜੇ ਤਾਂ ਵੱਡੇ ਤੋਂ ਪਤਾ ਲੱਗੂ ਵੀ 5-4 ਮਣ ਵੀ ਆਊ ਪੱਲੇ ਕਿ ਨਾ। ਮਸ਼ੀਨਾਂ ਦੀ ਵਢਾਈ ਵਢੂਈ ਵੀ ਦੇਣੀ ਆ, ਸਾਰਾ ਖਰਚਾ, ਪਸ਼ੂ ਪਸ਼ੂ ਰੱਖੇ, ਤੂੜੀ ਊਂ ਵੀ ਮੁੱਲ ਲੈਂਦੇ ਸੀ, ਐਤਕੀ ਤਾਂ ਉਦੋਂ ਵੀ ਔਖਾ ਹੋ ਗਿਆ।
ਕਿੰਨੀ ਆ ਜੀ ਤੁਹਾਡੀ?
ਬਾਣ ਤਾਂ ਜੀ ਆਪਦੀ ਸੀਗਾ ਜੀ।
ਕਿੰਨਾ?
30 ਕਿੱਲੇ ਸੀਗੇ ਜੀ।
ਅੱਛਾ।
ਸਾਰਾ ਇੱਕ ਥਾਂ ਸੀਗਾ ਜੀ, ਨਾਸ ਹੋ ਗਿਆ ਜਮਾਂ।
ਅੱਛਾ।
ਸਾਰਾ ਇੱਥੇ ਸੀਗਾ ਜੀ।
ਸਾਰੇ ਦਾ?
ਇੱਕੇ ਥਾਂ ਹੀ ਸੀਗਾ ਸਾਰਾ ਜੀ, 100 ਦਾ 100% ਫੇਲ ਹੋ ਗਏ ਜਮਾਂ।
30 ਦੇ 30 ਏਕੜ ਗਏ?
ਹਾਂਜੀ। ਪਹਿਲਾਂ ਪਾਣੀ ਮਾੜਿਆ ਜੀ, ਨਰਮੇ ਨਹੀਂ ਹੋਏ ਜੀ। ਪਹਿਲਾਂ ਇੱਧਰ ਸਾਡੇ ਕਨੀ ਪਾਣੀ ਮਾੜਿਆ ਜੀ, ਸਾਰੇ ਨਰਮੇ ਨਹੀਂ ਭੋਰਾ ਹੋਏ ਜੀ, ਗੁਲਾਬੀ ਸੁੰਡੀ ਨੇ ਮਾਰਤੇ। ਝੋਨਾ ਇੱਥੇ ਊਂ ਨਹੀਂ ਹੁੰਦਾ ਜੀ। ਤੇ ਸਾਰੀ ਐਤਕੀ ਕਣਕ ਆ ਉਹ ਹੋ ਗਈ ਜੀ। ਨਰਮਾ ਬੀਜਦੇ ਰਹੇ ਜੀ, 3 ਸਾਲ ਹੋ ਗਏ ਨਰਮੇ ਦੇ ਪੱਲੇ ਪੈਂਦਿਆਂ ਨੂੰ। ਸਰਕਾਰ ਨੇ ਪਹਿਲਾਂ ਕੋਈ ਨਰਮੇ ਦਾ ਕਰਕੇ ਨਹੀਂ ਬਾਂਹ ਫੜੀ ਜੀ। ਹੁਣ ਜੀ ਕੋਈ ਅਧਿਕਾਰੀ ਨਹੀਂ ਆਇਆ ਜੀ, 4 ਦਿਨ ਹੋ ਗਏ ਬੈਠਿਆਂ ਨੂੰ ਜੀ।
ਕੋਈ ਹਜੇ ਤੱਕ ਆ ਕੇ ਕਿਸੇ ਨੇ ਹਾਲ ਚਾਲ ਵੀ ਨਹੀਂ ਪੁੱਛਿਆ?
ਕੋਈ ਆ ਕੇ ਨਹੀਂ ਨਾ ਜੀ। ਮੀਂਹ ਵੱਡਾ ਪੈ ਗਿਆ ਜੀ, ਬੱਲੀਆਂ ਵੀ ਸਾਰੀਆਂ ਭੁਰ ਕੇ ਥੱਲੇ ਡਿੱਗ ਪਈਆਂ। ਹੁਣ ਜੇ ਕੋਈ ਵੱਢਾਂਗੇ 5-4 ਮਣ ਜੇ ਕੋਈ ਹੋਈ ਜੀ, ਉਹ ਨਾਲ ਹੀ ਜੜਾਂ ਨਿਕਲੀ ਜਾਂਦੀਆਂ ਨੇ ਜੀ। ਸਾਡੇ ਤਾਂ ਪੱਲੇ ਕੁਛ ਨਹੀਂ ਜੀ, ਸਾਰੇ ਬਾਣ ਇੱਥੇ ਸੀ।
30 ਏਕੜ ਆ ਗਿਆ, 30 ਏਕੜ ਤੱਕ ਆ ਗਿਆ। 30 ਏਕੜ ਦਾ ਖਰਚਾ ਹੀ ਬਹੁਤ ਹੋ ਗਿਆ ਹੋਣਾ ਬਾਈ।
ਬਸ ਜੀ, ਸਾਰਾ ਖਰਚਾ ਜੀ, ਲਿਮਟਾਂ ਦੇ ਵਿਆਜ ਵੀ ਭਰਨੇ ਜੀ, ਸਾਰੇ ਕੰਮ ਧੰਦੇ ਕਰਨੇ ਆ ਜੀ।
ਤੇ ਬਾਈ ਇਸੇ ਇਹਦੇ ਸਿਰੋਂ ਹੀ ਆ ਜਾਂ ਕੋਈ ਹੋਰ ਵੀ ਹੈ?
ਸਿਰੋਂ ਆ ਜੀ, ਕੋਈ ਹੋਰ ਕੋਈ ਕੰਮ ਨਹੀਂ ਜੀ।
ਕੱਲੀ ਖੇਤੀ?
ਕੱਲੀ ਖੇਤੀਬਾੜੀ ਹੈ ਜੀ।
ਹਾਂਜੀ, ਕਿੰਨੀਆਂ ਬਾਈ?
18 ਕਿੱਲੇ ਜੀ।
18 ਕਿੱਲੇ?
ਹਾਂਜੀ।
ਆਪਦੀ ਕਿ ਠੇਕੇ ਤੇ?
ਨਾ, ਠੇਕੇ ਤੇ ਲਿੱਤਾ ਸੀਗਾ ਜੀ, 12 ਕਿੱਲੇ, 6 ਕਿੱਲੇ ਆਪਦੇ ਆ ਸਾਡੇ।
6 ਕਿੱਲੇ ਆਪਦੇ?
ਹਾਂਜੀ।
ਤੇ ਕੁਝ ਬਚਿਆ ਬਾਈ?
ਨਾ ਜੀ, ਸਾਰੀ ਇਸ ਗੜਿਆਂ ਸਾਰੀ ਆ ਗਈ ਜੀ।
ਸਾਰੇ ਦਾ ਟੋਟਲ?
ਹਾਂ, ਸਾਰੇ ਦਾ ਸਾਰਾ ਟੋਟਲ ਜੀ।
ਤੇ ਫਿਰ ਹੁਣ ਕਿਵੇਂ ਚੱਲੂ ਬਾਈ ਗਾਹਾਂ ਕੋਈ ਖਰਚੇ ਖੱਪੇ ਦਾ?
ਫਿਰ ਜੀ ਹੁਣ ਖਰਚੇ ਦਾ ਤਾਂ ਹੁਣ ਉਹ ਤਾਂ ਕੋਈ ਹੁਣ ਮੂੰਹ ਸਿਰ ਨਹੀਂ ਹੈਗਾ ਹਜੇ ਤੱਕਰ ਤਾਂ।
ਹਾਂ।
ਦੁੱਧ ਬਾਦ ਪਾਉਨੇ ਆ ਬਸ ਕੋਈ ਉਹਦੇ ਨਾਲ ਮਾੜਾ ਮੋਟਾ ਤੋਰਦੇ ਆ ਜੀ।
ਕਿੰਨੇ ਨੁਕਸਾਨ ਹੇਠੋਂ ਬਾਈ? ਕਿੰਨਾ?
ਨੁਕਸਾਨ ਤਾਂ ਜੀ 90% ਨੁਕਸਾਨ ਹੋ ਗਿਆ 18 ਦੇ 18 ਕਿੱਲਿਆਂ ਦਾ।
ਅੱਛਾ, ਆਪਦੇ ਖਾਣ ਯੋਗ ਵੀ ਨਹੀਂ ਹੈਗੀ।
ਹਾਂ, ਹਾਂ ਹਾਂ।
ਫਿਰ ਹੁਣ ਗਾਹਾਂ ਵਾਲਾ ਖਰਚਾ ਖੱਪਾ ਕਿਵੇਂ ਚੱਲੂ?
ਗਾਹਾਂ ਵਾਲਾ ਜੀ ਦੇਖੋ ਹੁਣ ਵੀ ਜੇ ਕੋਈ ਸਰਕਾਰ ਚਲਾਵੇ ਤਾਂ ਚੱਲ ਪੂਗਾ ਜੀ, ਨਹੀਂ ਫਿਰ ਬੈਠੇ ਆ ਜੇ ਹੈਗੇ ਆ ਫਿਰ ਹੁਣ।
ਹੁਣ ਗਾਹਾਂ ਵੀ ਫਸਲ ਬੀਜਣੀ ਆ। ਹਾਂ, ਇਹਦੇ ਸਰੋਂ ਹੀ ਆ ਬਾਪੂ ਜੀ ਕਿ ਬਾਈ ਖੇਤੀਬਾੜੀ ਜਾਂ
ਇਹ ਉਹ ਕੋ ਤਾਂ ਹੋਰ ਤਾਂ ਕੋਈ ਖੇਤੀ, ਕੱਲੀ ਖੇਤੀ ਕਰਦੇ ਆ ਜੀ।
ਕੱਲੀ ਖੇਤੀ ਸਿਰੋਂ ਆ, ਹੋਰ ਕੁਝ ਵੀ ਨਹੀਂ ਹੈਗਾ।
ਹਾਂ ਜੀ ਹਾਂ। ਨਾ ਜੀ, ਹੋਰ ਕੁਛ ਨਹੀਂ ਕਰਦੇ। ਪਿਛਲੇ ਸਾਲ ਨਰਮਾ ਮਰ ਗਿਆ ਗੜਿਆਂ ਨਾਲ, ਗੜੇ ਪੈ ਗਏ ਸੀ ਉਦੋਂ, ਮੱਕੀਆਂ ਮਰ ਗਈਆਂ ਸੀ, ਮੂੰਗੀਆਂ ਵੀ ਜੇ ਥੋੜ੍ਹੀਆਂ ਥੋੜ੍ਹੀਆਂ ਉਹ ਵੀ ਮਰ ਗਈਆਂ ਸੀਗੀਆਂ।
ਕਿੰਨੀ? ਹਾਂ, ਤੇ ਮੂੰਗੀਆਂ ਦਾ ਮੁਆਵਜ਼ਾ ਮੂਵਜ਼ਾ ਪਿਛਲੀ ਮਿਲਿਆ ਹੋਊ? ਇਹ ਕਹਿੰਦੇ ਸੀ ਦੇਵਾਂਗੇ।
ਕੁਛ ਦਾ ਕੁਛ ਨਹੀਂ ਮਿਲਿਆ ਸੀ, ਨਾ ਨਾ ਨਾ, ਕੁਛ ਨਹੀਂ ਮਿਲਿਆ ਸੀਗਾ।
ਨਰਮੇ ਵੀ ਦੁਬਾਰੇ ਬੀਜੇ ਸੀ ਸਾਰੇ ਜੀ,
ਹਾਂਜੀ,
ਨਰਮੇ ਤਿੰਨ ਤਿੰਨ ਵਾਰੀ
ਨਰਮੇ ਵੀ ਦੁਬਾਰੇ ਬੀਜੇ ਸੀਗੇ ਜੀ।
ਇਹ ਸਰਕਾਰ ਨੇ ਦਿੱਤਾ ਕੁਝ?
ਨਾ ਜੀ, ਨਰਮੇ ਵੀ ਦੁਬਾਰੇ ਬੀਜੇ, ਸਾਰਾ ਨਰਮਾ ਫੇਲ ਹੋ ਗਿਆ ਸੀਗਾ ਜੀ, ਗੜੇ ਪੈ ਗਏ ਸੀ ਉਦੋਂ ਵੀ ਕੁਛ ਨਹੀਂ ਦਿੱਤਾ ਜੀ।
ਹਾਂ ਹਾਂ,
ਬਾਈ ਜੀ।
ਵਿੱਚ ਲੋਕਾਂ ਦੇ ਮੱਚ ਕੇ ਤੀਜੀ ਵਾਰ ਵੀ ਬੀਜੇ ਜੀ, ਦੋ ਦੋ ਵਾਰੀ ਤਾਂ ਸਾਰੇ ਨੇ ਬੀਜਿਆ ਜੀ ਨਰਮੇ।
ਆ ਗਏ ਬਾਈ। ਅੱਛਾ,
ਨਰਮੇ ਵਾਲੀ ਏਰੀਆ ਜੀ, ਝੋਨਾ ਤਾਂ ਇੱਧਰ ਹੁੰਦਾ ਨਹੀਂ ਜੀ, ਪਾਣੀ ਜਮੀ ਮਾੜਿਆ, ਤੁਹਾਨੂੰ ਆਪ ਹੀ ਬਾਣਾ ਦੀ ਪਤਾ ਲੱਗਦਾ।
ਹੂੰ ਹੂੰ,
ਕਿਸੇ ਨੇ ਦੋ ਵਾਰੀ ਬੀਜਿਆ ਸੀ, ਕਿਸੇ ਨੇ ਤਿੰਨ ਵਾਰੀ ਬੀਜਿਆ ਸੀਗਾ ਜੀ।
ਅੱਛਾ,
ਸਾਰਾ ਖਰਚਾ ਬਹੁਤ ਵੱਡਾ ਖਰਚਾ ਪਿਆ ਸੀ ਪਿਛਲੇ ਸਾਲ ਜੀ।
ਜਦੋਂ ਸਰਕਾਰ ਬਣੀ ਸੀਗੀ ਜੀ,
ਆਹ ਹੁਣ ਆਹ ਗੜਾ ਜੀ।
ਹੂੰ
ਉਦੋਂ ਵੀ ਨਰਮੇ ਦਾ ਮੁਆਵਜ਼ਾ ਕਹਿੰਦੇ ਸੀ ਵੀ 31 ਮਾਰਚ ਤੱਕ ਦੇਵਾਂਗੇ ਜੀ, ਲਾਰੇ ਲਾ ਲਾ ਜੀ 3 ਸਾਲ ਹੋ ਗਏ, ਸਰਕਾਰ ਨੇ ਨਾ ਨਰਮੇ ਦਾ ਨਾ ਕੁਛ 1 ਰੁਪਇਆ ਮੁਆਵਜ਼ਾ ਨਹੀਂ ਦਿੱਤਾ ਜੀ, ਕੋਈ ਮੁਆਵਜ਼ਾ ਨਹੀਂ ਦਿੱਤਾ।
ਹੂੰ, ਕੋਈ ਵੀ ਨਹੀਂ ਦਿੱਤਾ। ਇਹ ਤਾਂ ਕਹਿੰਦੇ ਸੀ ਬੱਕਰੀਆਂ ਮੁਰਗੀਆਂ ਦਾ ਵੀ ਮਿਲ ਜੂ ਕੋਈ ਮਰ ਗਈ ਤਾਂ, ਕੁਝ ਵੀ ਨਹੀਂ ਮਿਲਿਆ।
ਨਾ ਜੀ, ਕੁਛ ਨਹੀਂ ਜੀ, ਬੁਰਾ ਹਾਲ ਹੈ ਜੀ।
ਕਿੰਨੇ ਆ ਬਾਪੂ ਜੀ?
9 ਕਿੱਲੇ ਜੀ।
9 ਆਪਦੇ ਆ ਬਾਪੂ ਜੀ ਠੇਕੇ ਤੇ?
ਹਾਂ, ਠੇਕੇ ਦੇ ਜੀ 5 ਕਿੱਲੇ,
ਕਿੰਨੇ ਕਿੱਲੇ ਠੇਕੇ ਤੇ?
5 ਕਿੱਲੇ ਜੀ।
5 ਕਿੱਲੇ।
ਹਾਂਜੀ।
ਤੇ ਕੀ ਬਚਿਆ ਉਹ ਚੋਂ?
ਦਾਲ ਨਹੀਂ ਭੋਰਾ ਵੀ, ਤੂੜੀ ਵੀ ਨਹੀਂ ਬਚੀ ਜੀ।
ਕੁਝ ਵੀ ਨਹੀਂ ਬਚਿਆ, ਤੂੜੀ ਵੀ ਨਹੀਂ ਬਚੀ।
ਨਾ ਜੀ।
ਤੇ ਕੀ ਰੇਟ ਨੂੰ ਸੀ ਠੇਕੇ ਤੇ?
60,000 ਨੂੰ ਜੀ।
60,000 ਨੂੰ ਠੇਕੇ।
ਜਮਾ ਮਾਰਤੇ ਜੀ, ਕੁਛ ਨਹੀਂ ਸਾਡੇ ਕੋਲ ਕੱਖ। ਭੋਰਾ ਵੀ ਜਮਾ ਨਾ ਜਵਾਕਾਂ ਨੂੰ ਤੂੜੀ ਦੇ ਪਸ਼ੂਆਂ ਨੂੰ ਨਾ ਪਸ਼ੂ ਰੱਖ ਸਕਦੇ ਆ, ਕੋਈ ਨਹੀਂ ਸਾਡੇ ਕੋਲ।
ਫਿਰ ਹੁਣ ਕਿਵੇਂ ਚੱਲੂਗਾ? ਹਾਂ ਬਾਪੂ,
ਹੁਣ ਤਾਂ ਜੀ ਜੇ ਕਦੇ ਦੁੱਧ ਬਾਅਦ ਦਾ ਕਰਾਂਗੇ ਹੀਲਾ ਕੋਈ, ਹੋਰ ਤਾਂ ਕੋਈ ਹੈ ਹੀ ਨਹੀਂ ਗਾ, ਤੂੜੀ ਵੀ ਨਹੀਂ ਹੈਗੀ ਸਾਡੇ ਕੋਲ ਤਾਂ।
ਇਹਦੇ ਤੋਂ ਹੀ ਆਸਾਂ ਹੁੰਦੀਆਂ ਵੀ ਇਹ ਕੁਝ ਕਰਾਂਗੇ।
ਹਾਂ ਵੀ ਕਣਕ ਦੀ ਆਸ ਤੇ ਕਰਿਆ ਸੀਗਾ, ਕਣਕ ਮਰ ਗਈ, ਠੇਕੇ ਤੇ ਵਾਹਣ ਸੀ ਸਾਡਾ ਜੀ।
ਹਾਂ, ਠੇਕੇ ਦੇ ਬਾਅਦ।
ਹਾਂਜੀ।
ਤੇ ਬਾਪੂ ਜੀ ਇਹੀ ਕਰਦੇ ਹੋ ਜਾਂ ਕੁਝ ਹੋਰ ਵੀ ਕਰਦੇ?
ਨਾ ਨਾ, ਹੋਰ ਸਾਡੇ ਕੋਲ ਕੋਈ ਕਾਰ ਨਹੀਂ ਜੀ, ਇਹੀ ਹੈ ਜੀ। ਠੇਕੇ ਠੁਕੇ ਲੱਗੇ ਟੈਂਟ ਬੱਚੇ ਪਾਲਦੇ ਤਾਂ ਕੋਈ ਸਾਨੂੰ ਉਹ ਨਹੀਂ ਹੈਗਾ। ਤੇ
ਹੂੰ, ਕਿੰਨੇ ਜੀ ਬਾਪੂ ਜੀ ਪਰਿਵਾਰ 'ਚ?
ਪਰਿਵਾਰ ਤੋਂ ਪੰਜ ਹੀ ਹੈ ਜੀ, ਦੋ ਗੁੱਡੀਆਂ, ਇੱਕ ਕਾਕਾ ਸੀਗਾ।
ਹੂੰ ਹੂੰ, ਸਾਰਾ ਟੱਬਰ ਹੀ ਕਰਦਾ।
ਗਾਹ ਹਾਂ ਹਾਂ, ਗਾਹ ਕਾਕੇ ਦੀ ਇੱਕ ਗੁੱਡੀ ਆ, ਇੱਕ ਕਾਕਾ ਹੈਗਾ।
ਹਾਂ,
ਉਹ ਖੇਤੀ ਦਾ ਕੰਮ ਹੀ ਕਰਦੇ, ਹੋਰ ਸਾਡੇ ਕੋਲ ਕੋਈ ਇੰਤਜ਼ਾਮ ਨਹੀਂ ਜੀ। ਜਮਾਂ ਤਾਂ ਮਰੇ ਤੋਂ ਬੜੇ ਹੈ ਜੀ। ਹੁਣ ਕੋਈ ਸਾਡਾ ਸਾਧਨ ਨਹੀਂ, ਨਾ ਘਰੇ ਕਣਕ ਪਈ ਆ, ਢੋਲ ਖਾਲੀ ਖੜਕਦੇ ਨੇ,
ਹੂੰ,
ਅੱਗੇ ਵੀ ਠੇਕੇ ਭਰਨੇ ਜੀ ਨੇ।
ਨਾ ਤੂੜੀ ਹੈ। ਹੁਣ ਠੇਕਾ ਤੇ ਫੇਰ ਲਈ ਬੈਠੇ ਆ ਉਹੀ ਵਾਹਣ 60,000 ਨੂੰ ਬਾਟ ਨੂੰ। ਹੁਣ ਠੇਕਾ ਕਸੇ ਬਸ ਨਹੀਂ ਹੁਣ ਨਾ ਨਾ ਜੀ, ਦਾਣਾ ਨਹੀਂ ਜਾ ਕੇ ਢੋਲ ਖੜਕਦੇ ਦੇਖ ਲਓ ਚੱਕਦੇ ਜਾ ਕੇ।
ਘਰੇ ਖਾਣ ਨੂੰ ਵੀ ਹੈ ਨਹੀਂ।
ਭੱਜੇ ਫਿਰਦੇ ਆ, ਨੇਰੀਆਂ ਜਮੀ ਭੰਨੇ ਤੇ ਉਹ ਵੀ ਭੰਨਦੇ, ਉਹਨਾਂ ਦੇ ਵੀ ਪੈਸੇ ਲੱਗੂ ਸਾਡੇ।
ਹੁਣ ਤਾਂ ਬਾਪੂ ਖੇਤ ਆਉਣ ਨੂੰ ਵੀ ਨਹੀਂ ਜੀ ਕਰਦਾ।
ਨਾ ਜੀ, ਆਈ ਨਹੀਂ ਤਾਂ ਖੇਤ ਵੜਨ ਨੂੰ ਵੀ ਨਹੀਂ। ਅੱਜ ਆਏ ਆ, ਤੁਹਾਡੇ ਕਰਕੇ ਨਹੀਂ ਅਸੀਂ ਆਏ ਨਹੀਂ। ਉਧਰ ਦੌਰਾ ਹੀ ਪਾਉਣ ਵਾਲੀ ਗੱਲ ਹੀ ਹੈ ਜੀ, ਕੋਈ ਹਾਲ ਨਹੀਂ ਸਾਡਾ।
ਕੋਈ ਆਪਦੇ ਪੁੱਤਾਂ ਵਾਂਗੂ ਪਾਲੀ ਹੋਈ ਫਸਲ।
ਹਾਂ, ਪਾਲੀ, 6 ਮਹੀਨੇ ਖਰਚ ਕਰਿਆ ਇੱਧਰ, ਹਾਂ ਪੰਗਾ ਛਪਰਿਆਂ ਜਵਾਕਾਂ ਨੇ ਭੌਂਕਦੇ ਮਰ ਗਏ। ਮੈਂ ਵੀ ਆਹ ਦੇਖ ਸੜੇ ਲੀੜੇ ਪਾ ਕੇ ਵਾਹੀ ਕਰਦਾ ਸੀ, ਸਾਰਾ ਕੁਝ ਕਰਦਾ ਸੀ। ਗਲਕ ਬਚਿਆ ਨਹੀਂ ਕੱਖ ਸਾਡੇ ਕੋਲੇ, ਜਮਾ ਮਾਰਤੇ ਸਰ, ਕੋਈ ਭੋਰਾ ਨਹੀਂ ਸਾਡੇ ਕੋਲ ਹੁਣ।
ਕੁਝ ਵੀ ਨਹੀਂ ਰਿਹਾ।
ਨਾ ਜੀ, ਕੋਈ ਸਰਕਾਰ ਨਹੀਂ ਸਾਡੀ ਸੁਣਦੀ, ਕੋਈ ਉਹ ਨਹੀਂ, ਕੋਈ ਸਾਨੂੰ ਉਹ ਨਹੀਂ, ਕੋਈ ਆਇਆ ਸਾਡੇ ਕੋਲ 5 ਦਿਨ ਹੋ ਗਏ, 11 ਤਰੀਕ ਦਾ ਕੰਮ ਹੋਇਆ।
ਅੱਛਾ, ਕੋਈ ਵੀ ਨਹੀਂ ਆਇਆ?
ਨਾ ਜੀ, ਸਾਡੇ ਕੋਲ ਤੁਸੀਂ ਪਹਿਲੀ ਵਾਰ ਆਏ।
ਕੋਈ ਸਰਕਾਰੀ ਅਧਿਕਾਰੀ ਕੋਈ?
ਨਾ ਨਾ ਨਾ, ਕੋਈ ਬੱਚਾ ਨਹੀਂ ਸਾਡੇ ਜਮਾ ਮਰਨ ਨੂੰ ਵੀ ਕੋਈ ਉਹ ਹੁਣ ਘਰੋਂ ਉੱਠੀਦਾ ਨਹੀਂ ਹੈਗਾ। ਅੱਜ ਵੀ ਮਰਦੇ ਗੋਲੀ ਕਪਾ ਲੈ ਕੇ ਆਏ ਬਲੱਡਾਂ ਦੀ। ਹਾਂ, ਬਹੁਤ ਬੁਰਾ ਹਾਲ ਹੈ ਜੀ।
ਤੇ ਘਰੇ ਵੀ ਨਹੀਂ ਜੀ ਲੱਗਦਾ ਖੇਤ ਵੀ?
ਨਾ ਘਰੇ ਤਾਂ ਘਰੇ ਕੀ, ਘਰੇ ਕੋਈ ਹੈ ਹੀ ਨਹੀਂ ਜੀ। ਘਰੇ ਤਾਂ ਕੀ ਪੁਰਾਣੀ ਕਣਕ ਪੁਰਾਣੀ ਤੂੜੀ ਉਹ ਫੇਰ ਵੀ ਕਰਕੇ ਹੈ ਹੀ, ਘਰੇ ਵੀ ਫੇਰ ਹੀ ਕਰਾਂਗੇ। ਬਹੁਤ ਜ਼ਿਆਦਾ ਉਹ ਹੈ ਜੀ।
ਕੁਝ ਵੀ ਨਹੀਂ ਪਤਾ। ਕੀ ਮੰਗਦੇ ਹੋ, ਕੀ ਮੰਗ ਕਰਦੇ ਹੋ?
ਮੰਗ ਤਾਂ ਜੀ ਹੁਣ ਜੇ ਸਰਕਾਰ ਦੇਵੇ ਫੇਰ ਹੀ ਹੈ ਕੋਈ ਸਾਨੂੰ, ਮਗਰ 90% ਕਰ 50 ਵੀ ਨਹੀਂ ਸਰਦਾ ਸਾਡਾ। ਹੁਣ 60 ਇਹਨੂੰ ਗਾਹਾਂ ਮੂਹਰੇ ਠੇਕੇ ਲਈ ਉਹਨੇ ਕੋਈ ਨਹੀਂ ਕਰੀ।
ਕਿੰਨੀ ਉਮਰ ਹੋ ਗਈ ਤੁਹਾਡੀ?
ਮੇਰੇ ਤਾਂ ਹੋ ਗਈ 70 72 ਸਾਲ ਦੀ।
ਹੁਣ ਵੀ ਫਿਰ ਆਪ ਹੀ ਕੰਮ ਕਰਦੇ?
ਹਾਂ, ਆਪ ਹੀ ਕਰਦੇ ਹਾਂ।
ਖੇਤਾਂ ਦੇ ਵਿੱਚ?
ਹਾਂਜੀ, ਇੱਕ ਮੁੰਡਾ ਹੈ, ਉਹ ਵੀ ਕਰਦਾ ਜਾਣੀ।
ਨਾਲ ਖੇਤਾਂ 'ਚ ਹੀ ਕਰਦੇ?
ਹਾਂ ਜੀ, ਹਾਲੇ ਕਰਦੇ।
ਇਹੋ ਜਿਹਾ ਬਾਪੂ ਜੀ ਖਰਾਬਾ ਪਹਿਲਾਂ ਦੇਖਿਆ ਸੀ ਜਿਹੜਾ?
ਨਾ ਜੀ, ਮੈਨੂੰ ਹੋ ਗਿਆ 60 ਸਾਲ ਸਾਲ ਉਦੋਂ ਹੋਇਆ ਸੀਗਾ, ਉਹ ਵੀ ਸਾਡੀ ਇੱਕ ਪੱਤੀ ਹੋਇਆ ਸੀਗਾ।
ਅੱਛਾ।
ਹਾਂ, ਉਹ ਸਾਡੇ ਇੱਧਰ ਨਹੀਂ ਹੋਇਆ ਸੀ, ਮੈਂ ਝੂਠ ਮਾਰ ਦਈ। ਉਦੋਂ ਅਸੀਂ ਹੱਥਾਂ ਨਾਲ ਚੁੱਕ ਕੇ ਬੱਲੀਆਂ ਆਪ ਟੋਕਰੇ ਪਾਪਾ ਕਰਨੀਆਂ ਸੀਗੀਆਂ। ਉਦੋਂ ਹੀ ਪੰਜ ਚਾਰ ਮੈਂ ਕਹਿੰਦਾ ਸੀ, ਹੁਣ ਲੋਕੀ ਤਾਂ ਹੁਣ 100 ਦਾ 100 ਹੀ ਪਰਸੈਂਟ ਖਰਚ।
ਪਰ ਹੁਣ ਤਾਂ ਖਰਚਾ ਹੀ ਵੱਧਦਾ ਉਦੋਂ।
ਖਰਚਾ ਤਾਂ ਹੁੰਦਾ ਚੌਗੁਣਾ, ਜਵਾਕ ਦੀ ਪੜ੍ਹਾਈ ਹੈ ਜੀ, ਕਿੰਨਾ ਖਰਚਾ ਤੁਹਾਨੂੰ ਪਤਾ।
ਬਾਕੀ ਫਸਲਾਂ ਤੇ ਵੀ ਖਰਚਾ।
ਫਸਲਾਂ ਤੇ ਹੁਣ ਹੋਰ ਤਿੰਨ ਤਿੰਨ ਬੋਰੀਆਂ ਰੇਹਦੀਆਂ ਪਾਈਆਂ, ਬੋਰਾਂ ਦੇ ਪਾਣੀ ਮਾੜੇ ਇੱਥੇ ਉਹ ਲਾਉਣੇ ਅਸੀਂ, ਮੋਟਰ ਵਾਲੇ ਹੈ ਹੀ ਨਹੀਂ ਸਾਡੇ ਇੱਥੇ ਕੋਈ ਸਾਧਨ। ਤੇ ਨਰਮਾ ਬੀਜਦੇ, ਨਰਮਾ ਹੁੰਦਾ ਨਹੀਂ।
ਪਹਿਲਾਂ ਵੀ ਫਿਰ ਕੋਈ ਕਰਜ਼ਾ ਸਿਰ ਤੇ ਹੋਊਗਾ?
ਵਾਧੂ ਹੈ ਜੀ, ਲਿਫਟ ਆਈ ਲੈ ਲਿਫਟ ਸਕਿਆਰਟੀ ਦੇ ਦੇਣੇ ਬਾਣੀਆਂ ਦੇ ਵੀ ਫੜ ਫੜ ਹੀ ਕਰਿਆ ਜੀ ਹੁਣ ਤਾਂ।
ਵੀ ਇਹਦੀ ਆਸ ਸੀ ਹਨਾ?
ਹਾਂ, ਪਹਿਲਾਂ ਨਰਮਾ ਬੀਜਿਆ ਸੀ, ਨਰਮਾ ਮਰ ਗਿਆ ਸਾਡਾ, ਭੋਰਾ ਹੋ ਨਹੀਂ, ਭੋਰਾ ਨਹੀਂ ਹੋਇਆ ਜੀ, 7-6 ਮਣ ਕਿੱਲੇ ਦਾ ਵੀ ਨਹੀਂ ਹੋਇਆ ਹਾਂ, ਗੜੇ ਨੇ ਮਾਰਤਾ, ਉਹਦੇ ਵੀ ਗੜੇ ਪਏ ਸੀ ਸਾਡੇ।
ਨਰਮਾ।
ਚੌਥਾ ਹਿੱਲਾ ਹੋ ਗਿਆ ਸਾਡੇ ਨਾਲ ਜੀ। ਹੁਣ ਸਰਦਾ ਨਹੀਂ, ਜਵਾਕ ਪਾਲਣੇ ਪੈਂਦੇ ਨੇ ਸਾਲਾ। ਹੁਣ ਅਸੀਂ ਜਮਾਂ ਹੁਣ ਤਾਂ ਝੁੱਗਾ ਲਾਹੁਣ ਵਾਲੀ ਹੋ ਗਈ ਹੁਣ, ਜਾਂ ਝੋਲੀ ਚ ਪਾ ਕੇ ਖੋਹ ਲਈ ਸਾਡੀ ਤਾਂ ਹੁਣ।
ਹਾਂ, ਮਤਲਬ ਇੱਕ ਦੋ ਦਿਨਾਂ 'ਚ ਹੀ ਲੱਗਣੀ ਸੀ ਤੁਹਾਡੇ ਵੀ ਮਸ਼ੀਨ?
ਐਡਾ ਬੁਰਾ ਹਾਲ ਹੈ ਸਾਡਾ ਹੁਣ। ਸਾਡੇ ਬਸ ਆਹ ਵਿਸਾਖੀ ਨੂੰ ਉਡੀਕਦੇ ਸੀ ਵੀ ਕਿ ਚੱਲ ਜਵਾਕ ਕਹਿੰਦੇ ਹੋਰ ਖੜ ਜਾਂ ਦੋਨੋਂ ਲੈ ਜਾ, ਉਹ ਹੋ ਜਾਊਗਾ ਮਸ਼ੀਨਾਂ ਥੋੜਾ ਉਹ ਸੀਗਾ ਹਾਂ, ਰਲਾ ਜਾ ਹੋ ਜੂ ਕੰਮ, ਬਸ ਲੱਗਣਾ ਸੀਗਾ ਉਹਦੇ ਬਸ ਲੱਗਦੇ ਲੱਗਦੇ ਕਹਿੰਦੇ ਜਵਾਕ ਕਹਿੰਦੇ ਹੋਰ ਖੜ ਜਾ ਇੱਕ ਦਿਨ, ਬਸ ਉਹ ਕਦੋਂ ਨਹੀਂ ਹੱਥ ਆਉਣਾ ਮਾਰਨਾ ਹੁੰਦਾ।
ਵੀ ਰੈਲ ਜੀ।
ਬਹੁਤ ਬੁਰਾ ਹਾਲ ਹੈ ਜੀ। ਹਾਂਜੀ।
ਕਿੰਨੀ ਆ ਤੁਹਾਡੀ ਜੀ?
5 ਕਿੱਲੇ ਆ ਜੀ।
ਆਪਦੀ ਆ ਕਿ ਠੇਕੇ ਤੇ ਆ?
ਠੇਕੇ ਤੇ ਆ ਜੀ।
ਠੇਕੇ ਤੇ ਆ। ਤੇ ਸਾਰੇ ਦੀ ਸਾਰੀ ਠੇਕੇ ਤੇ?
ਸਾਰੀ ਦੀ ਸਾਰੀ ਠੇਕੇ ਤੇ।
ਕੁਛ ਬਚਿਆ ਜੀ ਕਿ ਉਹ
ਕੁਛ ਨਹੀਂ ਬਚਿਆ ਜੀ, ਜਮਾ 2 ਮਣ ਕਿੱਲੇ ਦੀ ਵੀ ਨਹੀਂ ਹੁੰਦੀ ਥੱਲੋਂ ਤੱਤੇ ਜੇ ਇਕੱਠੇ ਕਰੀਏ ਜੀ।
ਅੱਛਾ।
ਹਾਂਜੀ।
ਕੁਝ ਵੀ ਨਹੀਂ?
ਹਾਂਜੀ।
ਸਾਰੇ ਦੇ ਸਾਰੇ ਗਿਆ?
ਸਾਰੇ, ਤੂੜੀ ਵੀ ਦਾਣਾ ਵੀ ਹੈ ਨਹੀਂ ਕੋਈ।
ਪਹਿਲਾਂ ਕੁਝ ਦਿੱਤਾ ਸਰਕਾਰ ਨੇ?
ਕੁਛ ਨਹੀਂ ਦਿੱਤਾ ਜੀ, ਤੀਜੀ ਮਾਰ ਹੋ ਗਈ ਸਾਨੂੰ, ਤੀਜੀ ਵਾਰ ਕੁਛ ਨਹੀਂ ਮਿਲਿਆ।
ਸਰਕਾਰ
ਪਹਿਲਾਂ ਨਰਮਾ ਮਰਿਆ, ਪਿਛਲੇ ਸਾਲ ਵੀ ਨਰਮਾ ਮਰਿਆ ਸੀ, ਉਦੋਂ ਪਹਿਲਾਂ ਵੀ ਮਾਰ ਪੈ ਗਈ ਸੀ, ਆ ਤੀਜੀ ਮਾਰ ਹੈ ਜੀ।
ਆਸ ਹੈਗੀ ਆ ਸਰਕਾਰ ਤੋਂ ਕੋਈ ਐਤਕੀ ਵੀ ਦੇ ਦੂ ਕੁਛ ਨਾ ਕੁਛ?
ਦੇਖੋ, ਮੇਰ ਤਾਂ ਹੁੰਦੀ ਹੈ, ਸਰਕਾਰਾਂ ਤੋਂ ਹੀ ਮੇਰ ਹੁੰਦੀ ਹੈ ਜੀ, ਹੋਰ ਤਾਂ ਕੀ ਹੈ, ਇਹੀ ਉਮੀਦ ਕਰ ਸਕਦੀ ਹੈ ਜੇ ਕਰੇ ਤਾਂ। ਪਰ ਕਰੀ ਨਹੀਂ, ਪਿੱਛੇ ਤਾਂ ਕਰੀ ਨਹੀਂ ਜੀ, ਹੁਣ ਦੇਖੋ ਜੇ ਕਰਨਗੇ ਤਾਂ।
ਕਿੰਨੀ ਆ ਬਾਈ ਜੀ ਤੁਹਾਡੀ?
5 ਏਕੜ ਹੈ ਜੀ।
ਆਪਦੀ ਹੈ ਕਿ ਠੇਕੇ ਤੇ ਬਾਈ ਜੀ?
ਨਾ, ਆਪਦਾ ਜੀ, 5 ਏਕੜ।
ਹਾਂਜੀ?
ਆਪਦੀ ਹੈ ਜੀ, 5 ਏਕੜ।
5 ਏਕੜ ਆਪਦੀ ਹੈ।
ਹਾਂਜੀ।
ਤੇ ਬਚਿਆ ਬਾਈ ਜੀ ਕੁਛ ਕਿ ਨਹੀਂ?
ਨਾ, ਕੁਛ ਨਹੀਂ ਬਚਿਆ ਜੀ, 5-7 ਮਣ ਕਿੱਲੇ ਦੀ ਮਸਾਂ ਬਚੀ ਹੈ ਜੀ।
5-7 ਮਣ।
ਹਾਂਜੀ।
ਤੇ ਫਿਰ ਬਾਈ ਕਿਵੇਂ ਚੱਲੂ ਹੁਣ ਗਾਹਾਂ ਵਾਲਾ ਵੀ ਢੋਲ ਟੱਪਿਆਂ ਦੇ ਵਿੱਚ ਵੀ ਪਾਉਣੀ ਹੋਊ?
ਢੋਲਾਂ 'ਚ ਤਾਂ ਜੀ ਪੁਰਾਣੀ ਮੁੱਕੀ ਪਈ ਹੈ ਜੀ, ਉਹ ਤਾਂ ਤੁਹਾਨੂੰ ਪਤਾ ਹੀ ਸਮੇਂ ਅੱਜ ਕੱਲ੍ਹ ਹਰੇਕ ਦੀ ਮੁੱਕ ਜਾਂਦੀ ਹੈ ਜੀ, ਅੱਜ ਆਹ ਟਾਈਮ 'ਚ ਆ ਕੇ ਜੀ ਪੁਰਾਣੀ ਕਣਕ ਤਾਂ ਜੀ ਹਰੇਕ ਬੰਦੇ ਦੀ ਮੁੱਕ ਜਾਂਦੀ ਹੈ ਥੋੜ੍ਹੀ।
ਵੀ ਖਾਣ ਨੂੰ ਵੀ ਹੈ ਨਹੀਂ ਹੁਣ?
ਨਾ ਜੀ, ਖਾਣ ਨੂੰ ਕਿੱਥੇ ਜੀ।
ਇਹ ਬਾਈ ਜੀ ਇਹਦੇ ਸਿਰੋਂ ਆ ਜਾਂ ਕੁਝ ਹੋਰ ਵੀ ਕਰਦੇ ਹੋ?
ਨਾ ਜੀ, ਖੇਤੀਬਾੜੀ ਦੇ ਇਕੱਲੇ ਖੇਤੀਬਾੜੀ ਹੈ ਜੀ, ਜਾਂ ਬਸ ਪਸ਼ੂ ਰੱਖਦੇ ਜੀ ਦੋ ਚਾਰ ਘਰੇ ਜੀ।
ਪਸ਼ੂ ਵੀ ਇਹਨਾਂ ਸਿਰੋਂ ਹੀ ਚੱਲਦੇ?
ਹਾਂ ਜੀ, ਪਸ਼ੂਆਂ ਦੇ ਖੇਤੀਬਾੜੀ ਤੇ ਹੀ ਚੱਲਦਾ ਜੀ, ਪਸ਼ੂਆਂ ਦਾ ਸਾਰਾ ਕੱਖ ਕੰਡਾ ਤੂੜੀ ਤੰਦਾ ਜੀ।
ਹਾਂ, ਉਹ ਵੀ ਖਤਮ ਆ ਹੁਣ?
ਉਹ ਸਾਰਾ ਖਤਮ ਹੈ ਜੀ।
ਕਿੰਨੀ ਆ ਜੀ ਤੁਹਾਡੀ?
ਬਾਈ ਜੀ ਮੇਰੇ ਕੋਲ 28 ਏਕੜ ਕਣਕ ਦੇ ਆ, ਕੁਛ ਦੂਜੀ ਸਾਈਡ ਇੱਧਰ ਮੇਰੇ 6-7 ਕਿੱਲੇ ਆ ਜੀ।
ਜੀ।
ਤੇ ਬਸ ਤੁਹਾਨੂੰ ਪਤਾ ਹੀ ਆ, ਤੁਸੀਂ ਦੇਖ ਹੀ ਲਿਆ ਹਾਲਾਤ ਆ ਜੀ।
ਇਹਦੇ ਚੋਂ ਕੁਝ ਬਾਈ ਜਿਹੜੀ ਤੁਹਾਡੇ ਇੱਧਰ ਆਈ ਆ ਖਰਾਬੇ 'ਚ?
ਨਾ ਬਾਈ, ਇੱਧਰ ਤਾਂ ਕੁਛ ਨਹੀਂ, 700 ਕਿੱਲੇ ਦੀ ਤਾਂ ਇੰਨੀ ਮਾਰ ਆ ਯਾਰ, ਜਿਹੜੀ ਲਗਭਗ ਵੀ ਤੁਸੀਂ 90 ਮੰਨ ਲਓ, 95 ਮੰਨ ਲਓ ਜਾਂ 85 ਮੰਨ ਲਓ, ਲਾ ਲਓ ਇੰਨੀ ਆ। ਤੇ ਨੁਕਸਾਨ ਤਾਂ ਲਗਭਗ ਸਾਰੇ ਪਿੰਡ 'ਚ ਆ, 10-15% ਤਾਂ ਹਰ ਇੱਕ ਕਿੱਲੇ ਦਾ ਨੁਕਸਾਨ ਆ, ਜਿੰਨੀ 200 2200 ਏਕੜ ਜ਼ਮੀਨ ਆ ਪਿੰਡ ਦੀ, ਨੁਕਸਾਨ ਤਾਂ ਸਾਰੇ ਦਾ, ਕਿਸੇ 'ਚ 5 ਮਣ ਦਾ, ਕਿਸੇ ਦਾ 10 ਮਣ ਦਾ, 15 ਮਣ ਦਾ, ਜਾਣੀ ਇੱਥੇ ਤਾਂ ਕੁਛ ਵੀ ਨਹੀਂ ਹੈਗਾ ਯਾਰ।
ਅੱਛਾ। ਹਾਂ।
ਹਾਂ ਤਾਂ ਤੁਸੀਂ ਦੇਖ ਹੀ ਲਿਆ ਵੀਰ ਜੀ, ਬਚਿਆ ਕੁਛ ਨਹੀਂ, ਤਾਂ ਜ਼ੀਰੋ, ਇਹ ਤਾਂ ਤੂੜੀ ਵੀ ਨਹੀਂ ਬਣਨੀ ਇਹਦੀ।
ਇਹ ਤਾਂ ਬਚਿਆ ਹੀ ਕੁਛ ਨਹੀਂ।
ਉਹ ਮਸ਼ੀਨ ਚੱਲੀ ਜਾਂਦੀ ਹੈ ਜੀ, 12 10-12 ਮਣ ਕਿੱਲੇ ਦੀ ਕਣਕ ਨਿਕਲ ਰਹੀ ਹੈ ਇਸ ਵਕਤ, ਉਹ ਵੱਢੀ ਜਾਂਦੇ ਆ।
ਹਾਂ ਵੱਢੀ ਜਾਂਦੇ ਆ।
ਮੇਰੇ ਕੋਲ ਵੀ ਮਸ਼ੀਨ ਆ ਗਈ, 65 ਮਣ ਵਾਲੀ ਕਣਕ ਸੀਗੀ, ਮੈਂ ਆਪ ਵੱਢੀ ਆ ਜਿੱਦੇ ਮੀਂਹ ਆਇਆ ਉਹਦੇ, ਜਿਹਦੇ ਗੜੇ ਆਇਆ, ਅਸੀਂ ਵੱਢੀ ਜਾਂਦੇ ਸੀ।
ਹਾਂ। ਅੱਛਾ, ਵੱਢੀ ਜਾਂਦੇ ਸੀ ਉਹਦੇ।
ਹਾਂ, ਅੰਦਾਜ਼ਨ ਹੁੰਦਾ ਵੀ ਊਂ ਤਾਂ ਪਤਾ, ਊਂ ਟੈਂਕੀਆਂ ਮਸ਼ੀਨ ਦੀਆਂ ਆਪਾਂ ਮਿਣਦੇ ਆ, ਪਤਾ ਆਈਡੀਆ ਜਿਹਾ ਹੁੰਦਾ।
ਹਾਂ ਹਾਂ, ਆਈਡੀਆ ਜਿਹਾ ਹੁੰਦਾ।
ਹਾਂ ਵੀ 65 ਮਣ ਵਾਲੀ ਕਣਕ ਦੇ ਲਗਭਗ ਦੱਸ, ਇੰਨੀ ਚੰਗੀ ਕਣਕ ਸੀ ਬਾਈ, ਨਾ ਕੋਈ ਡਾਲ ਡਿੱਗਿਆ ਸੀ ਕਣਕ ਦਾ, ਇੰਨੀ ਵਧੀਆ ਸੀ ਕਣਕ, ਸਾਰੇ ਸਾਲਾਂ ਨਾਲੋਂ ਵਧੀਆ ਲੱਗਦੀ ਸੀ ਐਤਕੀ।
ਹਾਂ ਹਾਂ।
ਬਾਕੀ ਪਹਿਲਾਂ ਵਾਲਾ ਸੀਜ਼ਨ ਹੁੰਦਾ ਜੀ, ਉਹ ਤਾਂ ਨਿਕਲ ਹੀ ਗਿਆ। ਦੇਖੋ ਸਾਉਣੀ ਤਾਂ ਅਸੀਂ ਖਾਧੀ ਪਈ ਹੁੰਦੀ ਆ, ਖਾਧੀ ਤਾਂ ਹਾੜੀ ਵੀ ਪਈ ਆ। ਚੱਲ ਇਹਨੂੰ ਐਂ ਵੀ ਪੱਕੀ ਜੀ ਫਸਲ ਮੰਨਦੇ ਆ ਹਾੜੀ, ਪਹਿਲਾਂ ਸ਼ੁਰੂ ਤੋਂ ਹੀ ਪਿਓ ਦਾਦਿਆਂ ਤੋਂ ਵੀ ਹਾੜੀ ਦੀ ਫਸਲ ਪੱਕੀ ਜੀ ਆ ਯਾਰ।
ਮੰਨਦੇ ਹਾਂ, ਬਿਲਕੁਲ।
ਬਾਕੀ ਬਾਈ ਸਾਰਾ ਸਾਲ ਦਾਣੇ ਖਾਣੇ ਆ ਜੀ, ਬਾਕੀ ਫਿਰ ਚਾਰਾ ਪਸ਼ੂਆਂ ਦਾ ਤੂੜੀ ਉਹ ਬਹੁਤ ਜ਼ਰੂਰੀ ਹੈਗੀ, ਇਹ ਤੋਂ ਬਿਨਾਂ ਕੋਈ ਖਰਚੇ ਹੁੰਦੇ ਆ ਬਾਈ।
ਬਾਕੀ ਹੋਰ ਵੀ ਖਰਚੇ ਹੁੰਦੇ ਆ ਘਰਾਂ 'ਚ। ਹਾਂ।
ਪਹਿਲਾਂ ਜਿਹੜਾ ਜੇ ਕੋਈ ਹੋ ਵੀ ਜਾਂਦਾ, ਜਦੋਂ 20-50 ਸਾਲ ਪਹਿਲਾਂ ਤੋਂ ਚੱਲਦਾ, ਹੁਣ ਚੱਲਦਾ ਨਹੀਂ। ਹਰ ਇੱਕ ਦੇ ਬੱਚੇ ਸਕੂਲ 'ਚ ਪੜ੍ਹਦੇ, ਉਹਦਾ ਖਰਚਾ ਤੁਸੀਂ ਕਿਵੇਂ ਘਟਾਓਗੇ?
ਬਿਲਕੁਲ।
ਪਹਿਲਾਂ ਕਿਸੇ ਦਾ ਬੱਚਾ ਸਰਕਾਰੀ ਸਕੂਲ 'ਚ ਹੁੰਦਾ, ਅਗਲਾ ਖਰਚਾ ਖਾਣ ਪੀਣ ਦਾ ਹੁੰਦਾ, ਅਗਲਾ ਮਾੜਾ ਖਾ ਲੈਂਦਾ, ਜਿੱਥੇ ਦਾਲ ਸਬਜ਼ੀ ਖਾਣੀ ਅਗਲਾ ਚਟਨੀ ਖਾ ਲੂ, ਚਾਰ ਖਾ ਲੂ। ਬੱਚਿਆਂ ਦਾ ਖਰਚਾ ਕਿਵੇਂ ਘਟਾਓਗੇ? ਬਿਜਲੀ ਦਾ ਬਿੱਲ ਤੁਸੀਂ ਕਿਵੇਂ ਉਹਨੂੰ ਛੱਡ ਦੋਗੇ?
ਛੱਡ ਦੋ।
ਜਾਂ ਜਿਹੜੇ ਕੋਈ ਹੋਰ ਹਸਪੀਟਲ ਦੇ ਖਰਚੇ, ਹੁਣ ਕਿੰਨੀਆਂ ਬਿਮਾਰੀਆਂ ਨੇ, ਕਿਵੇਂ ਬਚੋਗੇ? ਸਾਰੀ ਚੀਜ਼ ਦਾ ਖਰਚਾ ਬਾਈ। ਤੀਜੀ ਮਾਰ ਆ ਵੀਰੇ ਇੱਕ ਸਾਲ ਦੇ ਵਿੱਚ। ਹਾਂ, ਪਹਿਲੀ ਵਾਰ ਗੜੇ ਪਏ, ਨਰਮਾ ਐਡਾ ਐਡਾ ਸੀ, ਗੜੇ ਮਾਰਤੇ।
ਅੱਛਾ, ਇੱਕ ਸਾਲ 'ਚ।
ਦੂਜੀ ਵਾਰ ਨਰਮਾ ਬੀਜਿਆ, ਉਹ ਮਾਰ ਪਈ, ਫਿਰ ਨਰਮਾ ਨਹੀਂ ਹੋਇਆ। ਬਸ ਕੁਆਂਟਲ ਕਿਸੇ ਦੇ 2 ਮਣ ਹੋ ਗਿਆ, ਕਿਸੇ ਦੇ 4 ਮਣ, 5-6 ਮਣ, ਬਸ ਐਂਡ 6 ਮਣ ਸੀਗਾ, ਉਹ ਮਾਰ ਪਈ ਗਿਆ। ਤੀਜੀ ਨੇ ਤਾਂ ਜਮਾ ਮਾਰਤੇ, ਸਾਰੀ ਬੈਲਟ ਨਰਮੇ ਵਾਲੀ ਆ ਬਾਈ।
ਤੇ ਕੋਈ ਸਰਕਾਰ, ਜਿਵੇਂ ਤੁਸੀਂ ਕਹਿੰਦੇ ਤੀਜੀ ਮਾਰ ਆ, ਤੇ ਸਰਕਾਰ ਕੋਈ ਆ ਕੇ ਢੁਕੀ ਆ ਸਰਕਾਰ ਦਾ ਕੋਈ?
ਨਹੀਂ ਵੀ ਹਲੇ ਤੱਕ ਤਾਂ ਨਹੀਂ ਕੋਈ ਆਇਆ, ਐਵੇਂ ਤੁਹਾਨੂੰ ਕਹੀਏ ਸਾਰੇ ਬੈਠੇ ਆ।
ਨਹੀਂ ਚਲੋ, ਜਿਹੜੀ ਪਿਛਲੀ ਮਾਰ ਹੋਈ ਆ ਉਹਦਾ ਕੁਝ ਮਿਲਿਆ ਸਰਕਾਰ ਵੱਲੋਂ?
ਨਾ ਨਾ, ਕੁਝ ਨਹੀਂ ਮਿਲਿਆ ਵੀਰੇ ਉਹਦਾ ਹਾਂ ਚਲੋ ਉਹਦਾ ਐ ਸੀ ਵੀ ਜਿਵੇਂ ਨਰਮੇ ਵੀਰੇ ਦੁਬਾਰੇ ਬੀਜ ਤੇ, ਚੱਲ 5-7 10,000 ਰੁਪਇਆ ਖਰਚ ਹੋ ਗਿਆ, ਉਹ ਨਰਮੇ ਛੋਟੇ ਛੋਟੇ ਸੀ ਉਦੋਂ, ਮਹੀਨੇ ਕਿਤੇ ਵਿੱਚ ਅਸੀਂ ਦੁਬਾਰੇ ਬੀਜ ਲਏ ਉਹ ਵੀ।
ਸਰਕਾਰ ਨੇ ਕੁਝ ਵੀ ਨਹੀਂ ਦਿੱਤਾ। ਹਾਂ। ਹੂੰ ਹੂੰ ਹੂੰ।
ਹੁਣ ਤਾਂ ਯਾਰ ਜਮਾ ਸਾਰਾ ਖਰਚ ਹੋਇਆ ਪਿਆ, ਜਮਾ ਐਂਡ ਲੱਗਿਆ ਪਿਆ ਸੀ ਹੁਣ ਤਾਂ।
ਬਾਕੀ ਖਰਚੇ ਤੁਹਾਨੂੰ ਪਤਾ ਹੁਣ ਕੋਈ ਰੋਕਣ ਵਾਲਾ ਖਰਚਾ ਨਹੀਂ। ਜੇ 50 ਸਾਲ ਪਹਿਲਾਂ ਇਹ ਆਪਾਂ ਬਜ਼ੁਰਗਾਂ ਕੋਲੇ ਖਰਚੇ ਦੇ ਖਾ ਮਾੜਾ ਲੈਂਦੇ, ਮਾੜਾ ਪਾ ਲੈਂਦੇ, ਹੁਣ ਬੱਚਿਆਂ ਹੁਣ ਉਹ ਕੰਮ ਹੀ ਨਹੀਂ ਵੀਰੇ, ਉਹ ਹੁਣ ਬੱਚਿਆਂ ਦੇ ਤੁਸੀਂ ਸਕੂਲ ਦੇ ਫੀਸ ਕਿਵੇਂ ਨਹੀਂ ਭਰੋਗੇ?
ਦੱਸਦੇ ਨੇ ਕਿ 11 ਤਰੀਕ ਦਾ ਹੋਇਆ ਤੇ 11 ਤਰੀਕ ਤੋਂ ਬਾਅਦ ਕੋਈ ਆਇਆ ਹੋਵੇ?
ਨਹੀਂ ਬਈ, ਹਲੇ ਤੱਕ ਕੋਈ ਨਹੀਂ ਆਇਆ। ਹਾਂ, ਅਸੀਂ ਤਾਂ ਆਪਾਂ ਸਰਕਾਰ ਨੂੰ ਵੀ ਬੇਨਤੀ ਆ ਵੀ ਫੋਕੀਆਂ ਗੱਲਾਂ ਨਾ ਕਰੋ ਯਾਰ, ਦਿਓ। ਜੇ ਇਕੱਲੀ ਉਹੀ ਕਰਨੀ ਆ ਜਾਂ ਗਰਦੌਰੀ ਕਰਕੇ ਵੀ ਛੱਡਣਾ, ਉਹਦਾ ਵੀ ਕੋਈ ਫਾਇਦਾ ਨਹੀਂ। ਫਿਰ ਤੁਸੀਂ ਆਓ ਹੀ ਨਾ। ਅਸੀਂ ਸਾਡਾ ਰੱਬ ਨੇ ਮਾਰਿਆ, ਆਪ ਹੀ ਰੱਬ ਦੇਖੂ ਸਾਨੂੰ, ਜਿਵੇਂ ਸਾਡੇ ਨਾਲ ਬਣੂ ਮਹਾਰਾਜ ਨਹੀਂ ਗਾਹਾਂ ਕਰਨ ਵਾਲਾ ਕਰ ਦੂਗਾ। ਰੱਬ ਸਿਰੀ ਆਸ ਆ।
ਹਾਂ ਵੀ ਆਓ ਤਾਂ ਕੁਝ ਦੇ ਕੇ
ਦੇ ਕੇ ਜਾਓ। ਹਾਂ, ਨੁਕਸਾਨ ਤਾਂ ਹੁਣ ਤੁਹਾਨੂੰ ਪਤਾ ਬਈ ਜੇ 50 ਮਣੀ ਕਣਕ ਵੀ ਆਪਾਂ ਦੜੇ ਦੀ ਮੰਨਦੇ ਆ ਤਾਂ ਵੀ ਅੱਜ 24-2500 ਦਾ ਭਾਅ ਵੀ 20 ਕੁਆਂਟਲ ਕਣਕ 50,000 ਦੀ ਆ।
ਕੁੱਤੇ ਝਾਕ ਰਹਿੰਦੀ ਆ। ਹਾਂ ਬਿਲਕੁਲ।
ਮੇਰੇ ਕੋਲੇ ਬਈ ਆਪਦੀ ਮਸ਼ੀਨ ਆ, ਹੁਣ ਮੈਂ ਇਹ ਤੋਂ ਕੀ ਮੰਗੂ ਯਾਰ, ਵਿਚਾਰੇ ਡਿੱਗਿਆ ਪਿਆ 12-1300 ਰੁਪਿਆ ਵਢਾਈ ਚੱਲਦੀ ਆ। ਇਹਦੀ ਵਢਾਈ ਮੈਂ ਅਗਲੇ ਤੋਂ ਕਹਦੂੰ ਵੀ ਮੈਨੂੰ 2000 ਦੇ ਦੇ ਯਾਰ, ਅਗਲਾ ਤਾਂ ਪਹਿਲਾਂ ਹੀ ਮਾਰਿਆ ਪਿਆਗਾ, ਤੂੰ ਮੇਰੇ ਧੀਲਾ, ਮੈਂ ਆਪ ਮਸ਼ੀਨ ਨਾਲ ਵਢ ਦਾਂਗਾ। ਕਿੱਧਰ ਜਾਊਗਾ ਅਗਲਾ ਜ਼ਮੀਂਦਾਰ? ਵੀ ਯਾਰ ਜੇ ਕੁਛ ਗਰਦੌਰੀ ਵੀ ਕਰਨੀ ਆ ਤਾਂ ਕੁਛ ਦਿਓ, ਨਹੀਂ ਐਵੇਂ ਫਾਇਦਾ ਨਹੀਂ, ਨਾ ਸਾਡਾ ਟਾਈਮ ਖਰਾਬ ਕਰੋ ਨਾ ਤੁਸੀਂ ਆਪ ਦਾ ਕਰੋ। ਹੁਣ ਵੱਢਣੀਆਂ ਵੀ ਇਕੱਠੀਆਂ ਕਰਨੀਆਂ, ਜੇ 4 ਦਿਨ ਗਰਦੌਰੀ ਨਾ ਹੋਈ ਇਹ ਤਾਂ ਵੱਢ ਲਾਂਗੇ, ਐ ਨਹੀਂ ਪਤਾ ਦੁਬਾਰੇ ਮੌਸਮ 20 ਤਰੀਕ ਨੂੰ ਕਹਿੰਦੇ ਫੇਰ ਖਰਾਬ ਹੈ। ਵੀ ਅਸੀਂ ਤਾਂ ਐ ਕਹਿੰਦੇ ਵੀ 4 ਦਿਨਾਂ ਦਾ ਹੋਣਾ ਚਾਹੀਦਾ ਸੀ ਇਹ ਸਾਰਾ ਕੁਝ। ਚਲੋ ਹਲੇ ਵੀ ਕੋਈ ਗੱਲ ਨਹੀਂ, ਹਲੇ ਵੀ ਅਸੀਂ ਤਾਂ ਖੜੇ ਆ ਵੀ ਕਰੋ ਕੁਛ, 2 ਰੁਪਏ ਦਿਓ।
ਵੀ ਹਲੇ ਤੱਕ ਕੋਈ ਆ ਕੇ
ਹਾਂ ਬਈ, ਘੱਟੋ ਘੱਟ 50,000 ਰੁਪਏ ਕਿੱਲੇ ਦਾ ਨੁਕਸਾਨ ਹੈ ਇਸ ਵਕਤ।
ਅੱਛਾ।
ਹਾਂ, ਤੁਸੀਂ ਅੰਦਾਜ਼ਾ ਲਾ ਲਓ ਜੇ 50 ਦੀ ਆਪਾਂ ਕਣਕ ਮੰਨ ਕੇ ਚੱਲਦੇ ਆ, ਜਿਹੜੀ ਆ ਇਹ ਤਾਂ ਵਢਾਈ ਤੇ ਤੂੜੀ ਤੱਪੇ 'ਚ ਹੀ ਨਿਕਲ ਜੂ, ਤੂੜੀ ਵੀ ਨਹੀਂ ਬਣਨੀ ਜੇ ਦੋ ਟਰਾਲੀਆਂ ਬਣਦੀਆਂ, ਅੱਧੀ ਟਰਾਲੀ ਆ ਹੁਣ ਤੁਸੀਂ ਦੇਖ ਹੀ ਲਿਆ ਸਾਰਾ। ਹਾਂ, ਫਿਰ ਕਿਰਾਈ ਵਾਲਾ ਵਢਾਈ ਮਹਿੰਗੀ ਪਊਗੀ, ਸਾਰਾ ਕੁਝ ਹੀ ਆ, ਇਹ ਤਾਂ ਖਤਮ ਹੋਇਆ ਪਿਆ, ਦੁੱਗਣਾ ਹੋ ਗਿਆ ਵੀਰੇ।
ਕਿੰਨੀ ਆ ਬਾਈ ਜੀ ਤੁਹਾਡੀ?
10 ਕਿੱਲੇ ਜ਼ਮੀਨ।
10 ਕਿੱਲੇ ਆ।
ਹਾਂਜੀ।
ਤੇ ਕੁਝ ਬਾਈ ਹੈ ਬਚਿਆ ਬੁਚਿਆ?
ਨਹੀਂ ਬਾਈ, 95 90 95 ਸਾਰੇ ਨੁਕਸਾਨ।
ਸਾਰੀ ਇਸ ਖਰਾਬੇ 'ਚ ਹੀ ਹੈ?
ਹਾਂ, ਇਸ ਖਰਾਬੇ 'ਚ ਹੀ, ਉੱਥੇ ਹੀ।
ਆਪਦੀ ਹੈ ਕਿ ਬਾਈ ਠੇਕੇ?
ਨਾ, ਆਪਦੀ ਹੈ ਜੀ।
ਆਪਦੀ ਠੇਕੇ।
ਹਾਂ, ਆਪਦੀ।
ਤੇ ਫਿਰ ਇਹਦਾ ਹੁਣ ਫਿਰ ਗਾਹਾਂ ਬਾਈ ਇਹਦਾ ਖਰਚਾ ਆਪਾਂ ਕਿੱਥੇ ਚੱਲੂ, ਕਿਵੇਂ?
ਖਰਚਾ ਦੇਖਿਓ ਬਾਈ, ਦਾਤੇ ਦੇ ਸਿਰ ਤੇ ਹੈ, ਹੈਂ, ਹੋਰ ਤਾਂ ਕੋਈ ਚਾਰਾ ਨਹੀਂ। ਪਸ਼ੂਆਂ ਦਾ ਸੀ, ਪਸ਼ੂ ਵੀ ਇਹ ਤੋਂ ਚੱਲਦੇ ਨੇ, ਜੇ ਤੂੜੀ ਪਾਵੇਂ ਫੇਰ ਹੀ ਦੁੱਧ ਦੇਣਗੇ, ਹਰਾ ਚਾਰਾ ਉਹ ਵੀ ਨਹੀਂ ਹੈਗਾ।
ਜਿਹੜੇ ਪਹਿਲਾਂ ਵੀ ਨੁਕਸਾਨ ਹੋਇਆ ਤੁਹਾਡਾ?
ਹਾਂ ਜੀ, ਤੀਜੀ ਵਾਰ ਨੁਕਸਾਨ ਹੈ ਜੀ ਸਾਡਾ।
ਇੱਕੇ ਸਾਲ ਦੇ ਵਿੱਚ?
ਇੱਕੇ ਸਾਲ 'ਚ ਜੀ।
ਪਹਿਲਾਂ ਨਰਮੇ ਦਾ ਨੁਕਸਾਨ ਹੋਇਆ?
ਪਹਿਲਾਂ ਨਰਮੇ ਦਾ ਹੋਇਆ ਜੀ, ਨਰਮਾ ਮਰ ਗਿਆ, ਦੂਜੀ ਵਾਰ ਬੀਜਿਆ, ਉਦੋਂ ਬਾਅਦ ਫਿਰ ਨਰਮਾ ਹੋਇਆ ਨਹੀਂ, ਝੋਨੇ ਹੁੰਦੇ ਨਹੀਂ, ਨਰਮਾ ਮਾੜਾ ਪਾਣੀ ਹੈ। ਆਹ ਤੀਜੀ ਵਾਰ ਕਣਕ ਦੀ ਆਸ ਸੀ ਵੀ 100 ਕਰਾਂਗੇ, ਬਾਣੀਆਂ ਦੇ ਦੇਵਾਂਗੇ, ਲਿਮਟਾਂ ਭਰਾਂਗੇ, ਸਟੈਟੀ ਦੇ ਹੋ ਜਾਂਦੇ ਨੇ।
100 ਆਸ ਲਾਈ ਹੁੰਦੀ ਆ।
100 ਆਸ ਲਾਈ ਸੀ ਜੀ।
ਹਾਂ, ਤੇ ਸਾਰੀਆਂ ਹੀ
ਸਭ ਸਾਰੇ ਖਤਮ ਹੈ।
ਇਹ ਵੀ ਬੜਾ ਔਖਾ ਹੁੰਦਾ ਵੀ ਆਪਦੀਆਂ ਅੱਖਾਂ ਸਾਹਮਣੇ ਆਪਦਾ ਫਸਲ ਨੂੰ।
ਖੇਤ ਆਈ ਨਹੀਂ ਗਿਆ ਜੀ, ਦੂਜੇ ਦਿਨ ਆਏ ਆ, ਖੇਤ ਆਈ ਨਹੀਂ ਗਿਆ। ਜੋ ਵੀਡੀਓ ਗਵਾਂਢੀ ਦੀ ਵੀਡੀਓ ਦੇਖੀ Facebook ਤੇ, ਉਹ ਖੇਤ ਆਈ ਨਹੀਂ ਗਿਆ।
ਬੁਰਾ ਹਾਲ ਹੀ ਜਮਾ।
ਨਾ ਜੀ।
ਕੀ ਮੰਗ ਕਰਦੇ ਹੋ ਬਾਈ?
ਮੰਗ ਤਾਂ ਇਹੀ ਕਰਦੇ ਹਾਂ ਵੀ ਸਾਨੂੰ ਮੁਆਵਜ਼ਾ ਦੇ ਦੇਣ। ਇੱਕ ਅਸੀਂ ਵੀ ਸਰਕਾਰ ਨੂੰ ਇਹ ਬੇਨਤੀ ਕਰਦੇ ਹਾਂ, ਸਾਡੇ ਫਸਲਾਂ ਦਾ ਬੀਮਾ ਕਰੇ ਜਿਵੇਂ ਹਰਿਆਣੇ 'ਚ ਹੁੰਦੇ ਨੇ। ਬਸ ਇੰਨਾ ਕੁ ਸਾਨੂੰ ਪਹਿਲਾਂ ਚੰਨੀ ਨੇ ਜ਼ਰੂਰ 17,000 ਰੁਪਏ ਦਿੱਤਾ ਨਰਮੇ ਦਾ, ਜੋ ਨਰਮੇ ਗੁਲਾਬੀ ਸੁੰਡੀ ਪਈ ਉਦੋਂ ਵੀ ਸਰਕਾਰ ਨੇ ਸਾਨੂੰ ਕੁਝ ਨਹੀਂ ਦਿੱਤਾ।
ਤਾਂ ਭੰਮੇ ਕਲਾਂ ਦੇ ਪਿੰਡ ਦੇ ਲੋਕਾਂ ਦੇ ਵਿੱਚੋਂ ਇੱਕ ਗੱਲ ਜ਼ਰੂਰ ਨਿਕਲ ਕੇ ਸਾਹਮਣੇ, ਇਹ ਕਹਿੰਦੇ ਨੇ ਕਿ ਜਿਸ ਤਰ੍ਹਾਂ ਦੇ ਨਾਲ ਫਸਲ ਦਾ ਬੀਮਾ ਜਿਹੜਾ ਉਹ ਹੋਣਾ ਚਾਹੀਦਾ, ਜਿਵੇਂ ਹਰਿਆਣੇ ਸੂਬੇ ਦੀ ਗੱਲ ਕਰੇ, ਹਰਿਆਣੇ ਸੂਬੇ ਦੇ ਵਿੱਚ ਤਾਂ ਸਾਨੂੰ ਵੀ ਮਿਲਣਾ ਜਿਹੜਾ ਉਹ ਜ਼ਰੂਰ ਚਾਹੀਦਾ। ਇੱਕ ਸਾਲ ਦੇ ਵਿੱਚ ਕਹਿੰਦੇ ਨੇ ਕਿ ਤੀਜੀ ਵਾਰ ਮਾਰ ਸਾਨੂੰ ਪਈ ਆ। ਹਾਲਾਂਕਿ ਇਸ ਤੋਂ ਪਹਿਲਾਂ ਵੀ ਸਰਕਾਰ ਨੇ ਕੁਝ ਨਹੀਂ ਦਿੱਤਾ, ਪਰ ਹੁਣ ਆਸ ਉਮੀਦ ਜ਼ਰੂਰ ਕਰਦੇ ਹਾਂ ਕਿ ਸਰਕਾਰ ਕੁਝ ਨਾ ਕੁਝ ਦੇਵੇ। ਪਰ ਇੱਕ ਰੋਸਾ ਇਹ ਵੀ ਆ ਕਿ ਉਹ ਕਹਿੰਦੇ ਨੇ ਕਿ ਕੱਲੀਆਂ ਇਹ ਨਹੀਂ ਕਿ ਕਾਗਜ਼ਾਂ ਦੇ ਵਿੱਚ ਗਰਦੌਰੀਆਂ, ਜਾਂ ਕੱਲੀਆਂ ਇਹ ਨਹੀਂ ਕਿ ਮੂੰਹ ਜ਼ਬਾਨੀ ਗਰਦੌਰੀਆਂ, ਜਾਂ ਕੱਲੀਆਂ ਇਹ ਨਹੀਂ ਕਿ ਸਟੇਜਾਂ ਤੋਂ ਗਰਦੌਰੀਆਂ ਲਾਣ ਦਿਓ ਕਿ ਭਾਈ ਗਰਦੌਰੀਆਂ ਕਰ ਲਓ। ਜੇਕਰ ਗਰਦੌਰੀ ਕਰੋਗੇ ਤਾਂ ਸਾਡੇ ਖਾਤੇ ਦੇ ਵਿੱਚ, ਸਾਡੇ ਪੱਲੇ, ਸਾਡੇ ਜੇਬਾਂ ਦੇ ਵਿੱਚ ਕੁਝ ਨਾ ਕੁਝ ਆਵੇ, ਭਾਵ ਕੁਝ ਨਾ ਕੁਝ ਸੁੱਖ ਦਾ ਸਾਹ ਜਿਹੜਾ ਉਹ ਸਾਨੂੰ ਮਿਲਣਾ ਚਾਹੀਦਾ। ਬਹੁਤੇ ਕਿਸਾਨ ਐਸੇ ਵੀ ਨੇ ਜਿਨ੍ਹਾਂ ਕੋਲੇ ਆਪਣੀਆਂ ਪੈਲੀਆਂ, ਪਰ ਬਹੁਤੇ ਕਿਸਾਨ ਉਹ ਕਿਸਾਨ ਨੇ ਜਿਨ੍ਹਾਂ ਦੀਆਂ ਪੈਲੀਆਂ ਜਿਹੜੀਆਂ ਠੇਕੇ ਤੇ ਨੇ। ਠੇਕਾ ਤਾਂ ਪੱਲੇ ਪਿਆ ਹੀ ਪਿਆ ਤੇ ਨਾਲ ਹੀ ਨਾਲ ਜਿਹੜਾ ਖਰਚਾ ਆ ਉਹ ਵੀ ਜਿਹੜਾ ਹੈਗਾ ਪੱਲੇ ਪਿਆ। ਤੇ ਕਹਿੰਦੇ ਨੇ ਕਿ ਹੁਣ ਪਿਛਲੇ ਦਾਣੇ ਜਿਹੜੇ ਉਹ ਵੀ ਮੁੱਕ ਚੱਲੇ ਆ, ਪਿਛਲੇ ਦਾਣੇ ਵੀ ਨਹੀਂ ਬਚੇ ਆਪ ਨਾ ਆਪ ਖਾਣ ਦੇ ਲਈ ਕੁਝ ਆ ਤੇ ਨਾ ਪਸ਼ੂਆਂ ਨੂੰ ਖਵਾਉਣ ਦੇ ਲਈ ਜਿਹੜਾ ਹੈਗਾ ਉਹ ਕੁਝ ਆ। ਤਾਂ ਸਰਕਾਰ ਤੋਂ ਆਸ ਉਮੀਦ ਹਾਲੇ ਵੀ ਕਿਸਾਨਾਂ ਨੂੰ ਜਿਹੜੀ ਆ ਉਹ ਹੈਗੀ ਆ ਕਿ ਸਰਕਾਰ ਕੁਝ ਨਾ ਕੁਝ ਜ਼ਰੂਰ ਸਾਨੂੰ ਦੇਵੇਗੀ। ਜੁੜੇ ਰਹੋ RMB television ਦੇ ਨਾਲ। ਹੁਣ ਆਪਣੇ ਦੋਸਤ jass grewal ਦਿਓ ਇਜਾਜ਼ਤ। ਧੰਨਵਾਦ ਜੀ।